ਚੱਲ ਰਮ ਜੂਗਾ, ਆ ਕੇ ਪਾਣੀ ਬੰਦ ਕਰ ਦੂੰ, ਉਦੋਂ ਮੈਂ ਘਰੇ ਜਾ ਆਵਾਂ, ਚਾਹ ਪੀ ਆਵਾਂ। ਹੋਰ
ਹੋਰ ਗਗਨ ਕਿਵੇਂ ਆ? ਨੀ ਨੀ ਤੂੰ ਬੋਲਦੀ ਨੀ, ਮੈਂ ਤਾਂ ਸਗੋਂ ਤੇਰਾ ਭਲਾ ਕੀਤਾ, ਤੂੰ ਮੇਰੇ ਨਾਲ ਬੋਲਣੋਂ ਵੀ ਗਈ ਆ।
ਮੈਂ ਕਦੋਂ ਦੀਦੀ ਤੇਰੇ ਨਾਲ ਨਹੀਂ ਬੋਲਦੀ ਹੈਗੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਗੀ।
ਮੈਂ ਤੇ ਅੜੀਏ ਤੇਰੀ ਸੱਸ ਕੋ ਗਏ ਕਰਕੇ ਗਈ ਹਾਂ ਵੀ ਚੱਲ ਉਹਨੂੰ ਮੈਂ ਕਹਿੰਨੀ ਆ ਵੀ ਇਹਦਾ ਧਿਆਨ ਰੱਖਿਆ ਕਰੋ ਵੀ ਇਹਦੇ ਪੈਰ ਤੇ ਸੱਟ ਲੱਗੀ ਆ।
ਉਹ ਤਾਂ ਗੱਲ ਠੀਕ ਆ, ਮੇਰੀ ਸੱਸ ਨੇ ਤਾਂ ਮੈਨੂੰ ਕੁਛ ਨਹੀਂ ਕਿਹਾ, ਬਸ ਮੈਨੂੰ ਉਹਨਾਂ ਨੇ ਇੰਨਾ ਕੁ ਕਿਹਾ ਸੀਗਾ ਵੀ ਜਦੋਂ ਕੋਈ ਕੰਮ ਜਾਨੀ ਹੁੰਦੀ ਆ ਨਾ, ਕੰਮ ਕਰਕੇ ਛੇਤੀ ਆ ਜਾ ਕਰ, ਘਰੇ ਵੀ ਕੰਮ ਪਏ ਹੁੰਦੇ ਆ। ਨਹੀਂ ਤੇਰੇ ਨਾਲ ਤਾਂ ਮੇਰਾ ਕਿਸੇ ਗੱਲ ਦਾ ਗੁੱਸਾ ਨਹੀਂ ਹੈਗਾ, ਮੈਂ ਕਿਉਂ ਤੇਰੇ ਨਾਲ ਗੁੱਸਾ ਕਰੂੰਗੀ?
ਨਹੀਂ ਲੱਗਣ ਡਿਆ ਮੈਨੂੰ, ਮੈਂ ਤੈਨੂੰ ਬੁਲਾਉਣ ਡਈ ਆਵਾਜ਼ ਦਿੱਤੀ ਆ, ਤੂੰ ਮੈਨੂੰ ਆਵਾਜ਼ ਹੀ ਨਹੀਂ ਦਿੱਤੀ ਗਾੜੀਓਂ ਵੀ ਮਤਲਬ ਲੋ ਜਗ੍ਹਾ ਕਰ ਦਿੱਤਾ ਮੈਨੂੰ।
ਨਹੀਂ ਨਹੀਂ, ਇਗਨੋਰ ਨਹੀਂ ਕੀਤਾ। ਪਤਾ ਕੀ ਆ, ਮੈਂ ਨਾ ਭੈਣੇ ਉਹ ਪਾਣੀ ਛੱਡ ਕੇ ਆਈ ਸੀਗੀ, ਦੇਖ ਹੁਣ ਤਾਂ ਚਾਚੇ ਕਿਆ ਨੇ ਕਹਿਤਾ, ਕਹਿੰਦੇ ਮੋਟਰ ਚੱਲੀ ਜਾਂਦੀ ਭਾਈ ਲਾ ਲਾ ਪੈਪ, ਲਾਹਾ ਹੀ ਹੁੰਦਾਗਾ। ਮੈਂ ਕਿਹਾ ਚਲੋ ਰਮ ਜਾਣਗੀਆਂ ਕਿਆਰੀਆਂ ਜੀ ਹਨਾ, ਮੈਂ ਕਿਹਾ ਚਾਹ ਪੀ ਕੇ ਮੈਂ ਦੁਬਾਰੇ ਫੇਰ ਆ ਜਾਊਂਗੀ। ਤੇ ਨਹੀਂ ਨਹੀਂ, ਮੈਨੂੰ ਤਾਂ ਬੀਬੀ ਨੇ ਕੁਛ ਨਹੀਂ ਕਿਹਾ।
ਆਂਦੀ ਸੀ ਤਾਈ ਕੁਛ? ਹਾਂ, ਮੈਂ ਤਾਂ ਗਈ ਸੀ ਉਹਦੇ ਕੋਲ, ਮੈਂ ਕਿਹਾ ਤਾਈ ਵੀ ਉਹਦਾ ਖਿਆਲ ਰੱਖਿਆ ਕਰੋ ਵੀ ਆਪ ਤੁਸੀਂ ਬੈਠੇ ਜੇ, ਤੇ ਮੈਂ ਕਿਹਾ ਉਹ ਵਿਚਾਰੀ ਗਰਮੀ 'ਚ ਕੰਮ ਕਰਦੀ ਫਿਰਦੀ ਆ। ਹੈਂ, ਆਂਦੀ ਅਸੀਂ ਕਿਹੜਾ ਉਹਨੂੰ ਕਿਹਾ ਵਾ ਵੀ ਤੂੰ ਕੰਮ ਕਰ ਲਾ, ਉਹ ਤੇ ਆਪਣੀ ਮਰਜ਼ੀ ਨਾਲ ਜਾਂਦੀ, ਮਰਜ਼ੀ ਨਾਲ ਕਰਦੀ ਆ।
ਭੈਣੇ ਉਹ ਇੱਕ ਗੱਲ ਕਹਾਂ, ਤੈਨੂੰ ਪਤਾ ਹੀ ਆ ਉਹਨਾਂ ਦੇ ਸੁਭਾਅ ਦਾ ਹਨਾ, ਤੈਨੂੰ ਵੀ ਖਿਜਕੀ ਬੋਲੀਆਂ ਹੋਣਗੀਆਂ, ਤੈਨੂੰ ਇਹ ਤਾਂ ਹੈ ਨੀ ਵੀ ਖੰਡ ਪਾਈ ਹੋਊਗੀ ਉਹਨਾਂ ਨੇ।
ਹੂੰ। ਪਈ ਤੇ ਮੈਨੂੰ ਨਾ ਪਈ ਤੇ ਮੈਨੂੰ ਖਿੱਚ ਕੇ ਹੀ ਤੇਰੀ ਸੱਸ, ਪਰ ਫਿਰ ਮੈਂ ਕਿਹਾ ਤਾਈ ਥੋੜਾ ਜਿਹਾ ਨਾ ਮੈਂ ਤੇਰੇ ਨਾਲ ਲੜਨ ਨਹੀਂ ਆਈ, ਮੈਂ ਕੋਈ ਫਾਲਤੂ ਗੱਲ ਨਹੀਂ ਕਰਨ ਆਈ, ਮੈਂ ਤੇ ਇਹੋ ਗੱਲ ਕਰਨ ਆਈ ਆ ਵੀ ਉਹਦਾ ਵੀ ਧਿਆਨ ਰੱਖਿਆ ਕਰੋ, ਇਹ ਮਾੜੇ ਘਰ ਦੀ ਆ ਤੇ ਇਹਦਾ ਮਤਲਬ ਇਹ ਥੋੜਾ ਵੀ ਤੁਸੀਂ ਉਹਨੂੰ ਉੱਥੇ ਡਾਹ ਰੱਖੋਗੇ।
ਮੇਰੀ ਗੱਲ ਸੁਣ, ਤੂੰ ਆ ਜਾ ਕਰ, ਜੀ ਸੱਦ ਕੇ ਆ ਜਾ ਕਰ ਮੇਰੇ ਕੋਲ, ਪਰ ਮੇਰੀ ਸੱਸ ਨੂੰ ਨਾ ਪੈਰੀ ਹੱਥ ਲਾਉਣ ਤੋਂ ਬਿਨਾਂ ਵੱਧ ਘੱਟ ਗੱਲ ਕਰੇ ਨਾ ਕਰ, ਫਿਰ ਉਹ ਨਾ ਗੱਲਾਂ ਦੀ ਗੱਲ ਬਣਾਉਣ ਲੱਗ ਜਾਂਦੇ ਆ। ਮੈਨੂੰ ਬੋਲੀਆਂ ਸੀ ਉਹ, ਪਤਾ ਕੀ ਕਹਿੰਦੀਆਂ ਵੀ ਜਾ ਸਾਰੇ ਪਿੰਡ 'ਚ ਨਾ ਸਪੀਕਰ 'ਚ ਬੁਲਾਇਆ ਵੀ ਹਾਂ ਵੀ ਮੇਰੀ ਸੱਸ ਮੈਨੂੰ ਤੰਗ ਕਰਦੀ ਹੈ, ਮੈਂ ਗਰੀਬ ਕਰਦੀ ਆ, ਉਹ ਅਮੀਰ ਕਰਦੀ ਹੈ, ਮੇਰੇ ਨਾਲ ਫਰਕ ਰੱਖਦੀ ਹੈ।
ਹੂੰ।
ਕਹਿੰਦੀ ਇਹ ਗੱਲਾਂ ਵੀ ਸੁਣਾਇਆ। ਮੈਂ ਨਾਲੇ ਕਿਹਾ ਸੀ ਵੀ ਮਨਜੀਤ ਨੀ ਕਿਸੇ ਕੋਲ ਕੋਈ ਗੱਲ ਕਰਦੀ ਹੁੰਦੀ।
ਨਾ ਮੈਨੂੰ ਕੀ ਲੋੜ ਸੀ, ਮੇਰੀ ਤੇ ਤੂੰ ਆਪਣੀ, ਮੈਨੂੰ ਤੇ ਤੇਰੇ ਤੋਂ ਤਰਸ ਆਇਆ ਤੇ ਮੈਂ ਤਾਂ ਕਰਕੇ ਉਹਨੂੰ ਕਹਿਣ ਗਈ, ਨਹੀਂ ਤੇ ਮੈਨੂੰ ਕੀ ਲੋੜ ਸੀ।
ਹੂੰ।
ਮੈਂ ਮੇਰਾ ਤੇਰਾ ਤੇ ਰਿਸ਼ਤਾ ਵਾ ਤੇ ਮੈਂ ਤਾਂ ਗਾਨੀ ਤੇਰੇ ਕੋਲ।
ਚੱਲ ਆਹੋ, ਉਹ ਤਾਂ ਤੂੰ ਮੇਰੇ ਕੋਲ ਤਾਂ ਆਉਣੀ ਹੈ, ਮੈਨੂੰ ਵੀ ਪਤਾ ਵੀ ਭਾਈ ਇੱਕ ਤੂੰ ਹੀ ਤਾਂ ਹੈਗੀ ਆ ਜਿਹਦੇ ਨਾਲ ਮਿਲ ਵਰਤਦੀ ਆ ਮੈਂ। ਮੈਨੂੰ ਇਹ ਡਰ ਆ ਵੀ ਆਪਣੀ ਦੋਸਤੀ 'ਚ ਫਰਕ ਨਾ ਪੈ ਜੇ, ਜਿੰਨੇ ਵੀ ਮੈਂ ਤੇਰੇ ਨਾਲ ਰਿਸ਼ਤੇ ਬਣਾਏ ਆ ਨਾ ਵੀ ਸਾਰੇ ਰਿਸ਼ਤੇ ਨਾ ਟੁੱਟ ਜਾਣ। ਉਹ ਤੋਂ ਚੰਗਾ ਮੇਰੀ ਸੱਸ ਕੋਲ ਮੇਰੀ ਹਮਦਰਦੀ ਜਤਾਇਆ ਨਾ ਕਰ, ਜਦੋਂ ਉਹ ਕੋਈ ਮੇਰੀ ਗੱਲ ਦੱਸਦੀ ਆ ਉਦੋਂ ਕਹਿ ਦਿਆ ਕਰ ਵੀ ਹਾਂ ਹੂੰ ਹਾਂ ਹੂੰ। ਪਤਾ ਮੈਨੂੰ ਕੀ ਡਰਾਬਾ ਦਿੰਦੀ ਸੀ, ਮੈਨੂੰ ਕਹਿੰਦੀ ਚੰਗਾ ਫਿਰ ਤੇਰੇ ਪੇਕੇ ਵਗ ਜਾ ਤੂੰ, ਕਹਿੰਦੀ ਫਿਰ ਮੈਂ ਆਪਦੇ ਪੁੱਤ ਤੋਂ ਤੈਨੂੰ ਤਲਾਕ ਕਰਾ ਦੂੰਗੀ, ਮੁੜ ਕੇ ਉੱਥੇ ਹੀ ਬਸੀ। ਪਰ ਮੈਨੂੰ ਪਤਾ,
ਤੇ ਜਿਹੜੀ ਦੂਜੀ ਆਊਗੀ ਉਹ ਵੀ ਨਹੀਂ ਵੱਸਦੀ, ਜੇ ਤੇਰੇ ਨਾਲ ਇਹ ਕੁਛ ਕਰਦੀਆਂ ਤੇ ਉਹਦੇ ਨਾਲ ਘੱਟ ਕਰਨਗੀਆਂ।
ਤੈਨੂੰ ਪਤਾ ਭੈਣੇ, ਜਿਹਦਾ ਬਾਪੂ ਗਰੀਬ ਹੋਵੇ, ਬਾਕੀ ਉਹ ਪਿਓ ਨੂੰ ਤਾਂ ਕਿੰਨਾ ਔਖਾ ਹੁੰਦਾ ਆਪਦੀਆਂ ਧੀਆਂ ਨੂੰ ਘਰੇ ਬਿਠਾਉਣਾ। ਤਾਂਹੀਓ ਮੈਂ ਤਾਂ ਦੁੱਖ ਸੁੱਖ ਨਾ ਆਪਦੇ ਇੱਥੇ ਹੀ ਕੱਟ ਲੈਂਦੀ ਹੁੰਦੀ ਆ, ਮੈਂ ਤਾਂ ਪੇਕੇ ਵੀ ਨਹੀਂ ਜਾਂਦੀ।
ਤੂੰ ਟੈਨਸ਼ਨ ਨਾ ਲੈ, ਤੂੰ ਟੈਨਸ਼ਨ ਨਾ ਲੈ, ਤੂੰ ਮੇਰੇ ਕੋਲ ਆ ਜਾਇਆ ਕਰ। ਤੂੰ ਇਹਨਾਂ ਨੂੰ ਕਿਹਾ ਕਰ ਵੀ ਮੈਂ ਪੇਕੇ ਚੱਲੀ ਆ, ਉਹਨਾਂ ਨੂੰ ਕੀ ਪਤਾ, ਉਹ ਕਿਹੜੇ ਬਾਹਰ ਨਿਕਲ ਕੇ ਵੇਂਦੇ, ਤੂੰ ਮੇਰੇ ਕੋਲ ਆ ਜਾਇਆ ਕਰ।
ਦਫਾ ਮਾਰ ਇਹਨਾਂ ਨੂੰ, ਕੋਈ ਦੁੱਖ ਸੁੱਖ ਕਰ ਲਿਆ ਕਰੋ, ਆਪਣੇ ਢਿੱਡ ਦਾ ਬਾਲ ਨਿਕਲ ਜਾਂਦਾ। ਕੋਈ ਬੰਦਾ ਗੱਲਬਾਤ ਕਰੇ ਨਾ ਤੇ ਅੱਧੀ ਟੈਨਸ਼ਨ ਲੱਥ ਜਾਂਦੀ ਆ।
ਚੱਲ ਕੋਈ ਨਾ, ਤੈਨੂੰ ਪਤਾ ਐਂ ਤਾਂ ਗੁਆਂਢ ਮੱਥੇ ਆ ਕੇ ਕਿੱਥੋਂ ਬੈਠਾ ਜਾਂਦਾ। ਜੇ ਤੂੰ ਨਾ ਗੱਲ ਕਰੇਂਗੀ ਕੋਈ ਹੋਰ ਗੱਲ ਕਰੂ, ਫਿਰ ਗੱਲਾਂ ਚੋਂ ਗੱਲ ਨਿਕਲ ਆਉਂਦੀ ਆ ਵੀ ਹਾਂ ਤੇਰੀ ਨੂੰਹ ਤਾਂ ਫਿਰ ਵੀ ਤੁਹਾਡੇ ਉੱਤੋਂ ਦੀ ਹੋ ਕੇ ਫਿਰਦੀ ਆ। ਜਿੰਨੀਆਂ ਗੱਲਾਂ ਕਰਾਂਗੇ ਤਾਂ ਵਧਾਈ ਜਾਣਗੀਆਂ। ਤੈਨੂੰ ਪਤਾ ਐਵੇਂ ਮੇਰੀ ਸੱਸ ਨੇ ਜਾਂ ਕਿਸੇ ਹੋਰ ਨੇ ਦੇਖ ਲਿਆ ਆਂਢਣ ਗੁਆਂਢਣ, ਫੇਰ ਕਹੂਗੀ ਵੀ ਹਾਂ ਕੁੜੇ ਤੇਰੀ ਨੂੰਹ ਉੱਥੇ ਖੜੀ ਸੀ।
ਹੋਰ ਹੈ ਹੀ, ਉਹ ਤਾਂ ਪੈਂਦੀ ਵੱਢ ਖਾਣ ਨੂੰ ਹੀ ਗੱਲ।
ਚੱਲ ਕੋਈ ਨਾ, ਤੂੰ ਮੇਰੇ ਕੋਲੇ ਆ ਜੀ ਘਰੇ ਬਿੰਦ ਝੱਟ।
ਕੋਈ ਨੀ, ਮੈਂ ਆਉਂਗੀ ਫਿਰ ਘਰੇ ਤੇਰੇ, ਚੰਗਾ।
ਹਾਂ ਆ ਮਾੜਾ ਜਿਹਾ ਦੇਖ ਜਾਏਗੀ ਜਾਂਦੀ ਜਾਂਦੀ।
ਹਾਂ, ਮੈਂ ਜਾਂਦੀ ਹੋਈ ਵੇਖਦੀ।
ਹਾਂ ਜੇ ਕਿਆਰੀ ਭਰ ਗਈ ਹੋਈ ਉਹ ਪਾਈਪ ਦੂਜੀ ਚ ਧਰ ਜੀ।
ਚੰਗਾ।
ਹੋ ਹੋ, ਗਰਮੀ ਨੇ। ਉਹ ਪਾਣੀ ਦੀ ਘੁੱਟ ਲਿਆ ਦੋ ਕੋਈ।
ਆਈ ਜੀ, ਆ ਲਓ ਪਾਣੀ ਪੀ ਲਓ।
ਅੱਜ ਤਾਂ ਬੜੀ ਕਮਾਲ ਹੋ ਗਈ, ਪਾਣੀ ਆਪ ਫੜਾਉਣ ਆ ਗਈ।
ਲੈ ਐਂ ਕਿਉਂ ਕਹਿੰਦੇ ਹੁੰਦੇ ਆ? ਐਂ ਤਾਂ ਹੁਣ ਕਰਦੀ ਆ ਮੈਂ ਵੀ ਕੰਮ ਧੰਦੇ, ਐਂ ਥੋੜੀ ਇਕੱਲੇ ਵੀ ਉਹਨਾਂ ਨੂੰ ਲਾਈ ਰੱਖਦੇ ਆ।
ਚੱਲ ਵਧੀਆ, ਰਲ ਮਿਲ ਕੇ ਕੰਮ ਹੋ ਜਾਂਦਾ ਹੁੰਦਾ, ਉਹ ਕੱਲੀ ਦੇ ਸਿਰ ਤੇ ਸਿੱਟ ਦਿੰਦੇ।
ਉਹ ਨਹੀਂ ਸੱਟਦੇ ਯਾਰ, ਤੂੰ ਘਰੇ ਆਉਣ ਸਾਰ ਉਹੀ ਗੱਲ ਫਿਰ ਕਲੇਸ਼ ਪਾ ਲੈਣਾ ਹੈ ਗਗਨ ਪਿੱਛੇ ਮੇਰੇ ਨਾਲ।
ਉਹ ਕਲੇਸ਼ ਨਹੀਂ ਪਾਉਂਦਾ, ਮੈਂ ਤਾਂ ਸੁਭਾਅ ਕੀ ਗੱਲ ਕਰਤੀ ਸੀਗੀ।
ਅੱਛਾ।
ਹਾਂ, ਤੇ ਮੈਂ ਤੈਨੂੰ ਐ ਕਹਿੰਦਾ ਸੀਗਾ, ਜਿਹੜਾ ਕੱਲ 50,000 ਰੁਪਏ ਫੜਾਇਆ ਸੀਗਾ ਉਹ ਕਿੱਥੇ ਆ?
ਹਾਂਜੀ। ਹਾਂ, ਉਹ ਤਾਂ ਸਾਂਭਿਆ ਪਿਆ ਜੀ ਅੰਦਰ। ਕਿਉਂ, ਕਿਵੇਂ ਸੀ?
ਅੱਛਾ, ਉਹ ਚ ਮੈਨੂੰ 10,000 ਰੁਪਏ ਕੱਢ ਕੇ ਦੇਈ ਚੰਗਾ।
ਕੋਈ ਨਹੀਂ, ਦੇ ਦੂੰਗੀ 10,000 ਰੁਪਈਆ ਤਾਂ, ਪੈਸੇ ਤਾਂ ਸਾਂਭੇ ਪਏ ਆ।
ਅੱਛਾ ਅੱਛਾ।
ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਭਾਬੀ ਆਈ ਸੀ ਅੱਜ ਮੇਰੀ।
ਹਾਂ। ਅੱਛਾ।
ਹਾਂ, ਤੇ ਸੋਨੇ ਦੀਆਂ ਚੂੜੀਆਂ ਕਰਾ ਕੇ ਲਈ, ਨਾਲੇ ਕੱਪੜੇ ਲੀੜੇ ਲਿਆਂਦੇ, ਇੱਕ ਸੂਟ ਇਹਦਾ ਗਗਨ ਭੈਣ ਦਾ ਲਿਆਂਦਾ, ਮਾਂ ਦਾ ਲਿਆਂਦਾ, ਮੇਰਾ ਲਿਆਂਦਾ।
ਹਾਂ। ਹੂੰ।
ਤੇ ਗੱਲ ਕਰਨਾ ਉਹ ਕਾਹਲੀ ਚ ਬਾਹਲੀ ਚ ਸੀ, ਮੁੜ ਗਈ ਫਿਰ।
ਤੇ ਮੈਂ ਕੁਛ ਲੱਗਦਾ ਨਹੀਂ ਸੀ ਉਹਨਾਂ ਦਾ?
ਐਂ ਤਾਂ ਲੱਗਦੀ ਹੀ ਹੁਣ ਇਹ, ਮੈਂ ਕਦੋਂ ਕਹਿੰਦੀ ਹਾਂ ਵੀ ਤੁਸੀਂ ਕੁਛ ਲੱਗਦੇ ਨਹੀਂ, ਮੈਂ ਕੀ ਕਹਤਾ ਇਹ ਜਿਹਾ ਤੁਹਾਨੂੰ?
ਫਿਰ ਜੇ ਸਾਰਿਆਂ ਵਾਸਤੇ ਲਿਆਂਦਾ ਸੀ, ਮੈਨੂੰ ਕਿਉਂ ਛੱਡਤਾ?
ਓਹੋ ਜੀ, ਉਹਨਾਂ ਨੇ ਬੁੜੀਆਂ ਬੁੜੀਆਂ ਨੂੰ ਲਿਆਦਾ ਕੱਪੜਾ ਲੀੜਾ, ਕੋਈ ਨਹੀਂ ਤੁਹਾਡੇ ਵਾਸਤੇ ਵੀ ਭੇਜ ਦੇਣਗੇ। ਕਿਤੇ ਦਿਮਾਗ ਚੋਂ ਨਿਕਲ ਗਿਆ ਹੋਊ ਭਾਬੀ ਦਾ, ਇਹ ਨਹੀਂ ਪਤਾ ਮਾਂ ਨੇ ਫੜਾਇਆ ਹੋਵੇ, ਭਾਬੀ ਰੱਖ ਕੇ ਭੁੱਲੇ ਹੀ ਹੋਵੇ।
ਤੇ ਉਹੀ ਗੱਲਾਂ ਫਿਰ, ਪ੍ਰਾਹੁਣਾ ਲੱਗਦਾ ਉਹਨਾਂ ਦਾ, ਮਾੜੀ ਮੋਟੀ ਦਾ ਸਿਆਣਪ ਵਰਤਣੀ ਚਾਹੀਦੀ ਹੈ। ਤੇਰੀ ਮਾਂ ਨੂੰ ਵੀ ਮੱਤ ਹੋਣੀ ਚਾਹੀਦੀ ਹੈ ਵੀ ਹਾਂ ਵੀ ਪ੍ਰਾਹੁਣੇ ਦਾ ਕੁਛ ਭੇਜੀਏ।
ਮੇਰੀ ਗੱਲ ਸੁਣੋ ਜੀ, ਮਾਂ ਨੂੰ ਨਾ ਵਿੱਚ ਫੜਿਆ ਕਰੋ, ਠੀਕ ਆ? ਮੈਂ ਦੇਖ ਲਓ ਮੰਮੀ ਨਾਲ ਕਦੇ ਇਹੋ ਨਹੀਂ ਕੀਤਾ ਹੈਗਾ ਵੀ ਸੱਸ ਦਾ ਵਿਹਾਰ ਕੀਤਾ ਹੋਵੇ, ਮਾਵਾਂ ਨਾਲੋਂ ਵੱਧ ਕੇ ਚਾਹੁੰਦੀ ਆ ਮੈਂ ਉਹਨੂੰ, ਤੇ ਤੁਸੀਂ ਮੇਰੀ ਮਾਂ ਨੂੰ ਹੀ ਅਵਾ ਤਵਾ ਬੋਲੀ ਜਾਂਦੇ ਹੋਗੇ। ਮੈਂ ਕਹੀ ਤੇ ਨਹੀਂ, ਮਾਂ ਨੇ ਤਾਂ ਜ਼ਰੂਰ ਦਿੱਤਾ ਹੋਊ ਕੋਈ ਕੱਪੜਾ ਲੱਤਾ, ਭਾਬੀ ਭੁੱਲਿਆ ਹੀ ਹੋਊਗੀ।
ਚੱਲ ਕੋਈ ਨਾ, ਮੈਂ ਤਾਂ ਵੈਸੇ ਹੀ ਕਹਿਤਾ ਸੀਗਾ। ਚੱਲ ਵਧੀਆ ਕੀਤਾ ਜਿਹੜਾ।
ਜੇ ਤੁਸੀਂ ਪਹਿਲਾਂ ਆ ਜਾਂਦੇ ਨਾ, ਮਿਲ ਜਾਂਦੇ ਭਾਬੀ ਨੂੰ।
ਉਹ ਮੈਨੂੰ ਕਿਹੜਾ ਸੁਪਨਾ ਆਉਂਦਾ ਸੀ, ਤੂੰ ਫੋਨ ਕਰ ਦਿੰਦੀ।
ਯਾਰ ਫੋਨ ਕਰਨ ਦਾ ਤਾਂ ਟਾਈਮ ਹੀ ਨਹੀਂ ਮਿਲਿਆ, ਇੰਨਾ ਚਿਰ ਭਾਬੀ ਖੜੀ ਨਹੀਂ ਹੈਗੀ। ਉਹ ਤਾਂ ਕਹਿੰਦੀ ਮੈਂ ਬਾਹਲੀ ਕਾਹਲੀ ਚ ਆ, ਤੇਰਾ ਵੀਰਾ ਗਾਹਾਂ ਭੋਗ ਤੇ ਗਿਆ ਵਾ, ਮੈਨੂੰ ਛੇਤੀ ਤੋਰ, ਤੇਰੇ ਵੀਰੇ ਕੋਲ ਇੰਨਾ ਟਾਈਮ ਨਹੀਂ, ਕਹਿੰਦੀ ਹੈ ਕਿ ਉੱਥੋਂ ਅੱਡੇ ਤੋਂ ਹੀ ਬਸ ਮੈਨੂੰ ਲੈ ਜੂਗਾ ਜਾਂਦਾ ਜਾਂਦਾ।
ਚੱਲ ਕੋਈ ਨਾ। ਤੇ ਮਾਂ ਵੀ ਨਹੀਂ ਦਿੰਦੀ ਹੈਗੀ, ਗਈ ਹੋਈ ਕਿਤੇ?
ਨਾ, ਮਾਂ ਤਾਂ ਅੰਦਰ ਪਈ ਆ।
ਅੱਛਾ ਅੱਛਾ। ਤੇ ਗਗਨ?
ਹਾਂ, ਕਿਤੇ ਨਹੀਂ ਗਈ ਹੈਗੀ। ਗਗਨ ਭੈਣ ਇੱਥੇ ਕਿਤੇ ਕੰਮ ਧੰਦੇ ਉਹ ਕਰੀ ਜਾਂਦੀ ਹੋਊਗੀ।
ਚੱਲ ਕੋਈ ਨਾ। ਚੱਲ ਐਂ ਕਰ, ਚਾਹ ਦੀ ਘੁੱਟ ਬਣਾ ਦੇ ਯਾਰ ਮੈਨੂੰ, ਮੈਂ ਚਾਹ ਪੀ ਕੇ ਨਾ ਜਾਣਾ ਫਿਰ।
ਹਾਂ,
ਤੇ ਨਾਲੇ ਮੈਨੂੰ 10,000 ਰੁਪਇਆ ਦੇ ਦੇ।
ਬਣਾ ਦਿੰਨੀ ਹਾਂ, ਮੈਂ ਲਿਆਉਣੀ ਆ, ਨਾਲੇ ਚਾਹ ਦੀ ਘੁੱਟ ਲਿਆਉਣੀ ਹੈਗੀ।
ਹਾਂ।
ਲੈ ਚੂੜੀਆਂ ਤਾਂ ਬਲਾ ਹੀ ਸੋਹਣਾ ਡਿਜ਼ਾਈਨ ਬਣਾਇਆ ਹੈਗਾ, ਦੇਖਾਂ ਪਾ ਕੇ, ਉਦੋਂ ਤਾਂ ਕਾਹਲੀ ਕਾਹਲੀ ਜਿਹੀ 'ਚ ਪਾ ਕੇ ਦੇਖੀ ਸੀ। ਆ ਕੀ ਅੜ ਗਿਆ ਛੱਲਾ ਜਿਹਾ। ਚੱਲ ਵਧੀਆ ਹੁੰਦਾ, ਮਾਂ ਦੇ ਵੀ ਆ ਜੂਗੀ, ਮੇਰੇ ਥੋੜੀ ਜਿਹੀ ਖੁੱਲੀ ਆ, ਉਹਦੇ ਮੇਚ ਆਈ ਜਾਣੀ ਆ। ਚੱਲ ਸੂਟ ਜੇ ਸਾਂਭਦਾ।
ਲੈ ਆ ਕੀ ਖਿਲਾਰੀ ਜੇ ਬੈਠੀ ਆ?
ਲੈ ਕੀ ਖਿਲਾਰਨਾ ਸੀ ਮਾਂ, ਭਾਬੀ ਆਈ ਸੀਗੀ ਮੇਰੀ ਅੱਜ, ਤੂੰ ਤਾਂ ਘਰੇ ਨਹੀਂ ਸੀਗੀ ਉਦੋਂ, ਮੈਂ ਤਾਂ ਤੈਨੂੰ ਬੁਲਾਈ ਡਿੱਕਿਆ ਤੇ ਨਾ ਤੂੰ ਫੋਨ ਲੈ ਕੇ ਗਈ ਉਹਦਾ ਕੀ ਪੈੜ ਜਾਂ ਨਾਲ।
ਅੱਛਾ ਕੁੜੇ, ਲੈ ਫਿਰ ਰੱਖ ਲੈਂਦੀ ਉਹਨੂੰ।
ਰੱਖ ਲੈਂਦੀ ਕਿੱਥੋਂ, ਉਹ ਤਾਂ ਇੰਨੀ ਕਾਹਲੀ ਚ ਸੀ, ਉਹ ਤਾਂ ਕੱਲੀ ਚਾਹ ਦੀ ਘੁੱਟ ਪੀਤੀ, ਕਹਿੰਦੀ ਮੈਨੂੰ ਤਾਂ ਬਾਹਲੀ ਜ਼ਿਆਦਾ ਕਾਹਲੀ ਆ ਤੇ ਮੈਂ ਛੇਤੀ ਜਾਣਾ ਗਾ, ਕਹਿੰਦੀ ਤੇਰਾ ਵੀਰਾ ਉਧਰ ਭੋਗ ਤੇ ਮੇਰਾ ਭਰਾ ਗਾਹਾਂ ਗਿਆ ਹੋਇਆ ਸੀ, ਉਹਦਾ ਕਰਕੇ ਛੇਤੀ ਮੁੜ ਗਈ ਉਹ।
ਅੱਛਾ ਲੈ ਫਿਰ 4 ਦਿਨ ਠਹਿਰ ਕੇ ਆ ਜਾਂਦੇ, ਰਾਤ ਕੱਟ ਕੇ ਜਾਂਦੇ ਸਮਾਂ।
ਕਿਹਾ ਤਾਂ ਹੁਣ ਸਾਰਾ ਕੁਛ ਹੀ ਸੀਗਾ ਮਾਂ, ਹੁਣ ਅਗਲੇ ਨੇ ਵੀ ਆਪਦੇ ਘਰ ਦਾ ਦੇਖਣਾ ਹੁੰਦਾ ਹਨਾ। ਚੱਲ ਮਾਂ ਮੇਰੀ ਗੱਲ ਸੁਣ, ਆਹ ਤਾਂ ਦੇਖ ਲਿਆ ਈ ਮੇਰਾ ਸੂਟ।
ਅੱਛਾ।
ਤੇ ਆਹ ਤੇਰਾ ਦੇਖ, ਤੇਰਾ ਬਲਾ ਹੀ ਸੋਹਣਾ ਗਾ।
ਅੱਛਾ।
ਹਾਂ ਤੇ ਆਹ ਗਗਨ ਦਾ ਲਿਆ ਤਾ।
ਅੱਛਾ, ਗਗਨ ਦਾ ਲਿਆ ਤਾ।
ਮੈਂ ਤਾਂ ਮਾਂ ਇਹ ਕਿਹਾ ਸੀ ਆਦੀ ਭਾਬੀ ਨੂੰ, ਮੈਂ ਕਿਹਾ ਉਹਦੇ ਸੂਟ ਨੂੰ ਕੀ ਸੀਗਾ, ਆਪ ਉਹਦੇ ਪੇਕੇ ਆਉਂਦੇ, ਉਹ ਤਾਂ ਕਦੇ ਲੈ ਕੇ ਨਹੀਂ ਆਏ ਹੈਗੇ ਕੁਛ।
ਤੇ ਹਾਂ ਚੱਲ ਇਹ ਵੀ ਠੀਕ ਹੈ, ਚੱਲ ਜੇ ਲਿਆ ਤਾ ਤੇ ਨਾਲ ਨੂਲ ਕੁਛ ਤਿੰਨਾਂ ਸੂਟਾਂ ਤੇ ਨਹੀਂ ਧਰਿਆ ਕੁੜੇ?
ਇਹ ਤਾਂ ਮੈਂ ਵੀ ਸੋਚਿਆ ਸੀਗਾ ਮਾਂ, ਭਾਬੀ ਨੂੰ ਨਾ ਫਿਰ ਮੈਂ ਬੋਲ ਕੇ ਨਹੀਂ ਕਿਹਾ, ਜਾਂ ਤਾਂ ਉਹ ਖੇਸਾਂ ਖੂਸਾਂ ਵਾਲਾ ਲਿਫਾਫਾ ਭੁੱਲ ਆਈ, ਜਾਂ ਕੋਈ ਗੱਲਬਾਤ, ਜਾਂ ਫਿਰ ਮਾਂ ਨੇ ਕਿਹਾ ਹੋਊਗਾ ਭੁੱਲ ਭੁੱਲ ਗਈ ਹੋਊਗੀ।
ਚੱਲ ਪੁੱਤ ਊਂ ਤਾਂ ਕੋਈ ਗੱਲ ਨਹੀਂ, ਸੂਟ ਦੇ ਗਏ, ਬਲਾਈ ਸੋਹਣੇ ਸੂਟ ਹੈ, ਪਰ ਕਹਿੰਦੇ ਹੁੰਦੇ ਨੇ ਵਿਆਹੀ ਵਰੀ ਧੀ ਨੂੰ ਸੱਖਣਾ ਸੂਟ ਨਹੀਂ ਦੇਈਦਾ ਹੁੰਦਾ, ਨਾਲ ਚਾਹੇ ਅਗਲਾ 10 ਰੁਪਈਏ ਧਰ ਦੇ।
ਹਾਂ ਉਹ ਤਾਂ ਗੱਲ ਤੇਰੀ ਠੀਕ ਆ ਮਾਂ, ਮੈਂ ਉਹੀ ਕਹੀ ਜਾਂਦੀ ਹਾਂ, ਮਾਂ ਨੇ ਤਾਂ ਮੇਰੀ ਨੇ ਤੈਨੂੰ ਪਤਾ ਅੱਗੇ ਨਹੀਂ ਕਦੇ ਉਹ ਰੱਖਿਆ ਹੈਗਾ ਸੱਖਣਾ, ਉਹ ਤਾਂ ਹਮੇਸ਼ਾ ਖੇਸ ਦੋੜਾ ਜਾਂ ਆਹ ਲਾਉਂਦੀ ਲਾਉਂਦੀ ਹੈ ਨਾਲ, ਕੀ ਕਹਿੰਦੇ ਉਹਨੂੰ, ਪੈਂਟ ਸ਼ਰਟ।
ਆਏ ਤਾਂ ਪੁੱਤ ਮੈਨੂੰ ਪਤਾ ਹੈ। ਨਹੀਂ ਹਾਂ ਪੁੱਤ ਇਹ ਤਾਂ ਠੀਕ ਹੈ ਵੀ ਅੱਗੇ ਤਾਂ ਉਹ ਘਰ ਦਾ ਖੇਸ ਲਾਉਂਦੀ ਹੁੰਦੀ ਸੀ, ਪਰ ਐਤਕੀ ਪਤਾ ਨਹੀਂ ਕੀ ਗੱਲ ਕਿਉਂ ਬਰੀਕ ਕੱਤ ਗਈ।
ਚੱਲ ਕੋਈ ਨਹੀਂ ਮਾਂ, ਮੇਰੀ ਗੱਲ ਸੁਣ, ਆਹ ਦੇਖ ਚੂੜੀਆਂ, ਮੈਂ ਤੈਨੂੰ ਦੱਸਿਆ ਸੀ ਨਾ ਵੀ ਉਹਨਾਂ ਨੇ ਚੂੜੀਆਂ ਕਰਾਉਣੀਆਂ ਦਿੱਤੀਆਂ ਹੋਈਆਂ, ਆਹ ਦੇਖ ਲੈ, ਆਹ ਇੱਕ ਚੂੜੀ ਤੇਰੀ ਹੈ ਤੇ ਇੱਕ ਮੇਰੀ ਹੈ, ਪਾ ਕੇ ਦੇਖ ਲੈ ਆਪਦੇ, ਆਉਂਦੀ ਹੈ ਮੇਚ ਵਧੀਆ।
ਕੁੜੇ ਹਾਂ ਚੂੜੀਆਂ ਤਾਂ ਬਲਾਈ ਸੋਹਣੀਆਂ, ਪਰ ਮੈਂ ਤਾਂ ਐਂ ਕਹਿੰਦੀ ਸੀ ਮੈਨੂੰ ਚੂੜੀ ਨੂੰ ਕੀ ਸੀ ਹੈ, ਦੋਵੇਂ ਤੂੰ ਹੀ ਰੱਖ ਲੈ ਪੁੱਤ ਚਾਹੇ।
ਮਾਂ ਦੇਖ, ਜਦੋਂ ਹੁਣ ਉਹਨਾਂ ਨੇ ਤੇਰੇ ਵਾਸਤੇ ਭੇਜੀ ਹੈ, ਫਿਰ ਮੈਂ ਦੋ ਭਲਾ ਕਿਉਂ ਰੱਖ ਲਾਂ, ਤੂੰ ਰੱਖ ਕੋਈ ਨਹੀਂ ਆਦੀ ਇੱਕ ਚੂੜੀ।
ਹਾਂ ਪੁੱਤ।
ਮਾਂ ਨਾਲ ਮੈਂ ਇੱਕ ਗੱਲ ਹੋਰ ਆ ਜੂਗੀ, ਇੱਕ ਗੱਲ ਹੋਰ ਕਹਿੰਦੀ ਸੀ ਮੈਂ ਤੈਨੂੰ ਵੀ ਆਹ ਸੂਟ ਗਗਨ ਨੂੰ ਦੇ ਦਈਏ ਕਿ ਕੁੜੀ ਨੂੰ ਦੇ ਦਈਏ ਆਪਣੀ ਨੂੰ?
ਆ ਜੂਗੀ ਪੁੱਤ। ਹਾਂ। ਨਹੀਂ ਨਹੀਂ ਨਹੀਂ, ਸੂਟ ਤਾਂ ਦੇ ਦੇ, ਜੇ ਕੱਪੜਾ ਲੀੜਾ ਪਾਊਗੀ ਆਪਣੀ ਸ਼ਾਬਾਸ਼ ਹੈ ਪਿੰਡ 'ਚ, ਅਗਲੇ ਕਹਿਣਗੇ ਹਾਂ ਭਾਈ ਦੋਨਾਂ ਨੂੰਹਾਂ ਦੇ ਇੱਕੋ ਜਿਹੇ ਕੱਪੜੇ ਹੁੰਦੇ ਆ।
ਹਾਂ ਮਾਂ ਗੱਲ ਤਾਂ ਤੇਰੀ ਆ ਵੀ ਸਹੀ ਹੈ ਹਨਾ, ਇੱਜ਼ਤ ਤਾਂ ਆਪਣੇ ਘਰ ਦੀ ਰਹਿੰਦੀ ਹੈ।
ਹਾਂ ਤੇ
ਤੇ ਮਾਂ ਆਹ ਚੂੜੀਆਂ ਤੂੰ ਸਾਂਭੇਂਗੀ ਕਿ ਮੈਂ ਸਾਂਭਦਾ?
ਕੋਈ ਨਾ ਪੁੱਤ, ਲੈ ਮੈਂ ਰੱਖ ਦੇਣੀ ਅਲਮਾਰੀ 'ਚ, ਜੇ ਭਾਈ ਤੂੰ ਆਪਦੇ ਵਾਲੀ 'ਚ ਰੱਖਣੀ ਆ ਤਾਂ ਤੂੰ ਰੱਖ ਲੈ।
ਚੱਲ ਮਾਂ ਮੈਂ ਸਾਂਭ ਦਿੰਦੀ ਆ, ਤੂੰ ਕਈ ਵਾਰ ਭੁੱਲ ਭੁੱਲ ਜਾਂਦੀ ਆ, ਐਵੇਂ ਫਿਰ ਚੇਤਾ ਨਿਕਲ ਜੂ ਤੇਰਾ, ਗਵਾਚ ਗਵੂਚ ਜਾਣਗੀਆਂ। ਕੋਈ ਨੀ ਮੈਂ ਦੋਨੇ ਚੂੜੀਆਂ ਸਾਂਭ ਦੂੰ, ਜਦੋਂ ਤੂੰ ਪਾਉਣੀ ਹੋਈ ਮੈਥੋਂ ਲੈ ਕੇ ਪਾ ਲਿਆ ਕਰੀ।
ਚੱਲ ਕੋਈ ਨਾ, ਚੰਗਾ ਰੱਖ ਦੇ ਕੱਪੜੇ ਫਿਰ।
ਹੋਰ ਮੈਂ ਕੱਪੜੇ ਵੀ ਰੱਖਦਾ ਤੈਅ ਮਾਰ ਕੇ।
ਫਿਰ ਆਹੋ ਨਾ ਸਿਉਣੇ ਦੇ ਆਵਾਂਗੀਆਂ।
ਹਾਂ, ਫੜਾਇਆ ਆਵਾਂਗੇ।
ਹਾਂ, ਮੈਂ ਐਤਕੀ ਮੈਨੂੰ ਨਾਲ ਲੈ ਕੇ ਜਾਈ ਚੰਗਾ, ਜਦੋਂ ਕੱਪੜੇ ਸਿਲਾਈ ਕਰਾਉਣੇ ਦੇਣ ਗਈ।
ਕੋਈ ਨਾ ਪੁੱਤ, ਵਗ ਚੱਲੀ ਤੂੰ ਨਾਲ ਤੇ ਇਹਦਾ ਤਾਂ ਮੇਚਾ ਜਿਹਾ ਹੈਗਾ ਹੀ ਉਹਦੇ ਕੋਲੇ।
ਹੋਰ ਬਸ ਇਹਦਾ ਮੇਚਾ ਦਾ ਸੂਟ ਲੈ ਜਾਂਗੀ ਨਾਲ, ਜੇ ਨਾ ਹੋਊਗਾ ਮੇਚਾ।
ਬਸ। ਹਾਂ, ਉਹ ਪਹਿਲਾਂ ਸਮਾਇਆ ਤਾਂ ਸੀ, ਇਹਦੇ ਦੋ ਸੂਟ ਸਮਾ ਕੇ ਤਾਂ ਦਿੱਤੇ ਆ।
ਉਹੀ ਤਾਂ ਗੱਲ ਆ ਮਾਂ।
ਹਾਂ, ਸਾਹਮਣੇ ਪੁੱਤ ਜਾ।
ਚੱਲ ਮੈਂ ਆਹ ਸਾਹਮਣੇ ਆਵਾਂ ਚੂੜੀਆਂ ਜਿਹੀਆਂ ਚੰਗਾ ਫਿਰ। ਆਹ ਕੱਪੜੇ ਤਾਂ ਚੱਲ ਮੈਂ ਇੱਧਰ ਰੱਖੇ ਹੋਣੀ ਇਹਦੀ ਅਲਮਾਰੀ 'ਚ।
ਚੰਗਾ। ਚੱਲ ਉਹ ਤਾਂ ਠੀਕ ਹੈ, ਸਾਰਾ ਕੁਝ ਠੀਕ ਦਿੰਦੇ ਨੇ, ਪਰ ਐਤਕੀ ਤਾਂ ਮੈਨੂੰ ਬਲਾਈ ਵਿਚਾਰ ਆਈ। ਸੁੱਖ ਨਾਲ ਮੇਰਾ ਪੁੱਤ ਵੇਖ ਸੱਖਣਾ ਛੱਡਤਾ ਇਹਨਾਂ ਨੇ, ਨਾਲ ਚਾਹੇ 10 ਰੁਪਈਏ ਧਰ ਦਿੰਦੀ। ਚੱਲ ਜਦੋਂ ਭਰਜਾਈ ਨੇ ਆਉਂਦੀ ਨੂੰ ਦਿਖਾਏ ਐ, ਉਦੋਂ ਨਹੀਂ ਲੱਖਣਾ ਆਇਆ ਭਰਜਾਈ ਨੂੰ ਵੀ ਭਾਈ ਚੱਲ ਕੋਈ ਨਾ, ਮਾਂ ਤਾਂ ਭੁੱਲ ਗਈ ਸੀ, ਲੈ ਮੈਂ ਹੀ 150 ਰੁਪਈਆ ਰੱਖਦਾ ਉੱਤੇ। ਚੱਲ ਹੁਣ ਕੀ ਕਹਾਂ ਇਹਨੂੰ ਬਾਰ-ਬਾਰ।
ਮਣਾ ਸਾਂਭ ਦਿੰਨੀ ਆ, ਮੈਨੂੰ ਤਾਂ ਕਿਸੇ ਨੇ ਨੀ ਦਵਾਈਆਂ ਦਵਾਉਣਾ ਇੱਥੇ ਪਰਚੀਆਂ। ਹੋਰ ਹਾਏ ਮੇਰੇ ਬਾਪੂ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਬਾਪੂ। ਕੀ ਹੋ ਗਿਆ ਬਾਪੂ, ਐਂ ਜੀ ਬੋਲਦਾ? ਘਰੇ ਤਾਂ ਸਾਰੇ ਠੀਕ ਆ, ਤੇ ਫਿਰ ਮਨ ਕਾਹਤੋਂ ਉਦਾਸ ਕੀਤਾ ਜੇ ਠੀਕ ਆ? ਕੀ ਬਾਪੂ, ਛੋਟੇ ਵੀਰੇ ਦੇ ਦਰਦ ਨਹੀਂ ਹਟਦਾ? ਕੀ ਕਹਿੰਦੇ ਡਾਕਟਰ? ਪੈਂਟਸ ਦਾ ਦਰਦ ਆ ਬਾਪੂ? ਅੱਛਾ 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 ਬਾਪੂ ਹਸਪਤਾਲ 'ਚ ਹੀ ਬੋਲਦਾ, ਲੈ ਗਈ ਸੀ ਮੁੰਡੇ ਨੂੰ? ਕੋਈ ਨਾ ਬਾਪੂ, ਤੂੰ ਫਿਕਰ ਨਾ ਕਰ, ਮੈਂ ਨਾ ਆਪਦੇ ਦਿਓਰ ਨੂੰ ਕਹਿੰਦੀ ਆ। ਹਾਂ ਬਾਪੂ ਹਾਂ, ਫਿਕਰ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਤਕੜਿਆਂ ਨਾਲ ਮੱਥੇ ਲਾਇਆ ਨਾ ਮੇਰੇ ਬਾਪੂ ਨੇ, ਦੁੱਖ ਸੁੱਖ 'ਚ ਤਾਂ ਕੰਮ ਆਉਣਗੀਆਂ ਤੇਰੀਆਂ ਧੀਆਂ ਬਾਪੂ। ਹਾਂ, ਮੈਂ ਆਪਦੇ ਦਿਓਰ ਨੂੰ ਕਹਿੰਦੀ ਆ ਕਿ ਮੇਰੇ ਬਾਪੂ ਨੂੰ 40,000 ਦੀ ਲੋੜ ਆ, ਜਾ ਕੇ ਦੇ ਆ। ਹਾਂ ਬਾਪੂ, ਤੂੰ 40 ਕਿਹਾ ਗਾ। ਕੋਈ ਨਾ ਬਾਪੂ, 1 ਰੁਪਈਆ ਵੀ ਨਹੀਂ ਘਟਦਾ ਮੇਰੇ ਭਰਾ ਦਾ, ਬਿਨਾਂ ਸੋਚ ਫਿਕਰ ਤੋਂ ਨਾ ਆਪਰੇਸ਼ਨ ਕਰਾ ਬਸ ਤੂੰ। ਹਾਂ, ਆਥਣ ਨੂੰ ਮੇਰਾ ਦਿਓਰ ਤੇਰੇ ਕੋਲ ਪਹੁੰਚ ਜੂ। ਅੱਛਾ ਬਾਪੂ, ਮੈਂਬਰ? ਹਾਂ ਬਾਪੂ, ਆਪਣੇ ਪਿੰਡ ਦਾ ਮੈਂਬਰ ਨਾ ਉਹ ਚੰਗਾ ਗਾ। ਬਿੰਦਰ, ਹਾਂ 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 ਹਾਂ, ਅੱਛਾ ਅੱਛਾ, ਬਿੰਦਰ ਬਾਈ ਆ ਗਿਆ ਸੀ। ਕੋਈ ਨਾ ਬਾਪੂ, ਠੀਕ ਹੈ, ਜਦੋਂ ਮੁੰਡੇ ਦਾ ਆਪਰੇਸ਼ਨ ਹੋ ਗਿਆ ਨਾ ਮੈਨੂੰ ਦੱਸ ਦਿਓ। ਠੀਕ ਆ ਬਾਪੂ, ਠੀਕ ਆ। ਹਾਏ ਵੇ ਮੇਰੇ ਰੱਬਾ, ਮੇਰੇ ਭਰਾ ਦਾ ਸੁੱਖ ਸਾਂਦ ਨਾਲ ਆਪਰੇਸ਼ਨ ਹੋ ਜੇ। ਮੈਂ ਤਾਂ ਜਾ ਵੀ ਨਹੀਂ ਸਕਦੀ, ਨਾ ਚਾਹ ਕੇ ਆਪਦੀ ਸੱਸ ਨੂੰ ਕੀ ਕਹੂੰਗੀ। ਮਣਾ, ਮੈਂ ਬਾਪੂ ਨੂੰ ਤਾਂ ਕਹਿਤਾ ਕਿ ਮੈਂ ਬੰਟੂ ਨੂੰ ਪੈਸੇ ਲੈ ਕੇ ਭੇਜ ਦੂੰਗੀ, ਕੀ ਪਤਾ ਇੰਨੇ ਪੈਸੇ ਬੰਟੂ ਕੋਲ ਹੈ ਜਾਂ ਨਾ। ਜੇ ਮੈਂ ਇਹਨੂੰ ਫੋਨ ਲਾਇਆ, ਇਹ ਤਾਂ ਮੈਨੂੰ ਪਤਾ ਹੀ ਆ ਵੀ ਕਿੰਨੇ ਕਿੰਨੇ ਦਿਨ ਮੈਨੂੰ ਫੋਨ ਹੀ ਨਹੀਂ ਲਾਉਂਦਾ, ਤੇ ਜੇ ਮੈਂ ਲਾਇਆ ਉਹਨੇ ਚੱਕਣਾ ਨਹੀਂ। ਜੇ ਮੈਂ WhatsApp message ਕੀਤਾ, ਕਿੰਨੇ ਕਿੰਨੇ ਦਿਨ ਸੀਨ ਨਹੀਂ ਕਰਦਾ। ਉਹ ਬੰਦੇ ਤੋਂ ਤਾਂ ਤੈਨੂੰ ਕੋਈ ਆਸ ਨਹੀਂ ਗਗਨ। ਤੂੰ ਬੰਟੂ ਨੂੰ ਕਹਿ ਵੀ ਬੰਟੂ ਘਰੇ ਆ ਤੇ ਮੈਨੂੰ ਬਾਹਲੀ ਲੋੜ ਆ ਪੈਸਿਆਂ ਦੀ, ਵੀ ਹੁਣੇ ਆ ਜਾ ਮੇਰੇ ਵੀਰ ਬਣ ਕੇ। ਚੱਲ ਬੰਟੂ ਨੂੰ ਫੋਨ ਲਾਉਣੀ ਆ ਮੈਂ।
ਚੱਕ ਲਾ ਬੰਟੂ ਫੋਨ। ਹਾਏ ਬੰਟੂ, ਛੇਤੀ ਆ ਜਾ, ਇਹ ਵੀ ਨਾ ਦੇਖ ਲੈਣ ਫਿਰ ਮੈਨੂੰ ਪਤਾ ਮਾਂ ਮੈਨੂੰ ਕਿੰਨੀਆਂ ਗਾਲਾਂ ਦੇਊਗੀ।
ਕੀ ਹੋ ਗਿਆ ਭਾਬੀ, ਫੋਨ ਕੀਤਾ ਸੀ ਮੈਨੂੰ?
ਬੰਟੂ, ਮੈਂ ਤੈਨੂੰ ਫੋਨ ਤਾਂ ਕੀਤਾ ਸੀ, ਪਰ ਭਰਾ ਬਣ ਕੇ ਮੇਰੀ ਗੱਲ ਨਾ ਇੱਥੇ ਗੇਟ ਤੇ ਸੁਣ ਲਾ। ਤੈਨੂੰ ਪਤਾ ਜੇ ਮਾਂ ਨੂੰ ਪਤਾ ਲੱਗ ਗਿਆ, ਬਿਨਾਂ ਗੱਲ ਤੋਂ ਬਤੰਗੜ ਖੜਾ ਕਰ ਦੂਗੀ ਉਹ।
ਚੱਲ ਉਹ ਤਾਂ ਕੋਈ ਨਾ, ਸੁੱਖ ਤਾਂ ਹੈਗੀ ਆ।
ਆਪਣੇ ਘਰੇ ਤਾਂ ਖੈਰ ਸੁੱਖ ਰਾਜੀ ਖੁਸ਼ੀ, ਪਰ ਮੇਰੇ ਪੇਕਿਆਂ ਤੇ ਥੋੜੀ ਜਿਹੀ ਆਫਤ ਆ ਗਈ।
ਹੂੰ। ਕੀ ਹੋ ਗਿਆ?
ਉਹ ਛੋਟੇ ਦੇ ਨਾ ਪੈਂਟਸ ਦਾ ਦਰਦ ਉੱਠ ਖੜਿਆ।
ਅੱਛਾ, ਫੇਰ?
ਤੇ ਬਾਪੂ ਹਸਪਤਾਲ 'ਚ ਲੈ ਕੇ ਗਿਆ। ਸਾਡੇ ਪਿੰਡ ਦਾ ਮੈਂਬਰ ਤਾਂ ਉਹਨੂੰ ਉੱਥੇ ਦਾਖਲ ਤਾਂ ਕਰਾਇਆ ਆ।
ਹਾਂ।
ਕਹਿੰਦਾ ਸੀਗਾ ਵੀ ਛੇਤੀ ਤੋਂ ਛੇਤੀ ਆਪਰੇਸ਼ਨ ਕਰਨਾ ਪਊਗਾ, ਕਹਿੰਦੇ ਇਹ ਐਂ ਹੁੰਦੀ ਆ ਨਾੜ ਕੋਈ, ਮੈਨੂੰ ਕਿਹੜਾ ਇਹਦੇ ਬਾਰੇ ਪਤਾ ਗਾ। ਤੇ ਬਾਪੂ ਕਹਿੰਦਾ, ਪੁੱਤ ਕਹਿੰਦਾ ਹੱਥਾਂ ਤੱਕ ਨਾ 40,000 ਚਾਹੀਦਾ ਸੀ।
ਅੱਛਾ, ਚੱਲ ਕੋਈ ਨਾ, ਫਿਰ ਇਹ ਚ ਕੀ ਗੱਲ ਹੈ?
ਹਾਂ।
ਮੈਂ ਪੈਸੇ ਲਿਆਇਆ ਸੀਗਾ ਕੱਲ, ਮੈਂ ਲੈ ਕੇ ਜਾਣਾ ਫਿਰ ਪੈਸੇ।
ਹਾਏ ਬੰਟੂ, ਸੱਚੀ? ਤੂੰ ਸੱਚੀ ਮੇਰੇ ਪੇਕੇ ਹੁਣ ਬਾਪੂ ਨੂੰ ਜਾ ਆਏਂਗਾ ਪੈਸੇ ਦੇਣ?
ਲੈ ਹੁਣ ਆਪਦਾ ਆਪਦਾ ਹੀ ਕੰਮ ਆਉਂਦਾ ਹੁੰਦਾ, ਤੂੰ ਬੇਫਿਕਰ ਹੋ ਜਾ। ਹਾਂ, ਇੱਕ ਗੱਲ ਦਾ ਮੇਰਾ ਧਿਆਨ ਰੱਖੀ, ਇਹਨਾਂ ਕੋਲ ਕਿਸੇ ਕੋਲ ਗੱਲ ਨਾ ਕਰੀ, ਠੀਕ ਹੈ? ਮੈਂ ਆਪਦੇ ਹਿਸਾਬ ਨਾਲ ਪੈਸੇ ਲਊਂਗਾ, ਕਿਉਂਕਿ ਮੈਂ ਵੀ ਮਜਬੂਰ ਹਾਂ, ਉਹ ਦੋਨੇ ਇੱਕ ਪਾਸੇ ਹੋਈਆਂ ਹੋਈਆਂ। ਤੂੰ ਚੁੱਪ ਕਰਕੇ ਆਪਦਾ ਰਹਿ ਤੇ ਮੈਂ ਪੈਸੇ ਲੈਣਾ ਕਿਸੇ ਹਿਸਾਬ ਨਾਲ ਤੇ ਮੈਂ ਉੱਥੇ ਜਾਣਾ, ਠੀਕ ਹੈ?
ਬੰਟੂ, ਆ ਤਾਂ ਤੂੰ ਮੈਨੂੰ ਬਾਹਲੀ ਸੋਹਣੀ ਗੱਲ ਕਹਿਤੀ। ਤੈਨੂੰ ਪਤਾ ਤੇਰਾ ਵੀਰਾ ਤਾਂ ਨਾ ਹੀ ਮੇਰਾ ਫੋਨ ਚੱਕਦਾ, ਨਾ ਹੀ ਮੇਰੀ ਕੋਈ ਗੱਲ ਸੁਣਦਾ। ਪਤਾ ਨਹੀਂ ਮੈਥੋਂ ਕਿਹੜੇ ਜਨਮਾਂ ਦਾ ਕੋਈ ਪਾਪ ਹੋ ਗਿਆ ਵੀ ਰੱਬ ਮੈਥੋਂ ਉਸੇ ਦੇ ਬਦਲੇ ਲਈ ਜਾਂਦਾ। ਚੱਲ ਮੈਂ ਮਾਂ ਦੀਆਂ ਝਿੜਕਾਂ ਤਾਂ ਸਹਿ ਲੈਂਦੀ ਆ, ਪਰ ਤੈਨੂੰ ਪਤਾ ਕਿ ਜਦੋਂ ਸਿਰ ਦਾ ਸਾਈਂ ਨਾ ਕੋਈ ਆਪਦੀ ਤੀਵੀਂ ਦੀ ਗੱਲ ਸੁਣੇ, ਉਹ ਕਿੱਡਾ ਵੱਡਾ ਦੁੱਖ ਹੁੰਦਾ ਗਾ।
ਚੱਲ ਕੋਈ ਨਾ ਭਾਬੀ, ਮੇਰੀ ਬਾਈ ਨਾਲ ਗੱਲ ਹੋਈ ਸੀਗੀ, ਉਹ ਗੁਜਰਾਤ ਵੱਲ ਗਿਆ ਹੋਇਆ, ਉਧਰ ਨਾ ਡੈਮ ਟੁੱਟ ਗਿਆ ਸੀ, ਗੱਡੀ ਫਸੀ ਹੋਈ ਹੈ, ਤਾਂ ਕਰਕੇ ਨਾ ਤਾਂ ਉਹਨੇ ਕਿਸੇ ਤੋਂ ਫੋਨ ਲਾਇਆ ਸੀ, ਉਹ ਕਹਿੰਦਾ ਨਾ ਤਾਂ ਇੱਥੇ ਰੇਂਜ ਆ ਨਾ ਮੇਰਾ ਫੋਨ ਚਾਰਜ ਆ, ਆਹ ਦਿੱਕਤ ਸੀਗੀ। ਬੇਫਿਕਰ ਹੋ ਜਾ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਤੇ ਚੱਲ ਕੋਈ ਗੱਲ ਨਹੀਂ, ਹੁਣ ਗੱਲਾਂ ਕਰਨ ਦਾ ਸਮਾਂ ਨਹੀਂ ਹੈਗਾ, ਤੂੰ ਕਰ ਕੰਮ ਧੰਦੇ, ਮੈਂ ਅੰਦਰੋਂ ਪੈਸੇ ਫੜਦਾ ਤੇ ਮੈਂ ਜਾਣਾ ਫਿਰ।
ਫਿਰ ਕੀ ਬਹਾਨਾ ਲਾਏਂਗਾ ਹੁਣ?
ਓਹੋ, ਤੈਨੂੰ ਕਹਿਤਾ ਵੀ ਤੂੰ ਕੋਈ ਗੱਲ ਨਹੀਂ ਕਰੇ ਕਰਨੀ ਹੈਗੀ, ਮੈਂ ਆਪਦੇ ਹਿਸਾਬ ਨਾਲ ਗੱਲ ਕਰ ਲੈਣਾ ਜਾ ਕੇ।
ਬੰਟੂ, ਜੇ ਮੇਰੇ ਬਾਪੂ ਤੋਂ ਇੰਨੇ ਪੈਸੇ ਛੇਤੀ ਨਾ ਮੁੜੇਗੇ, ਥੋੜਾ ਕੁ ਟਾਈਮ ਖੜ ਜਾਓਗੇ?
ਓਹੋ, ਤੂੰ ਬੇਫਿਕਰ ਰਹਿ, ਮੈਂ ਤਾਂ ਪੈਸੇ ਮੰਗਦਾ ਹੀ ਨਹੀਂ ਹੈਗਾ, ਉਹ ਮੇਰੇ ਪੈਸੇ ਆ, ਮੈਂ ਆਪਦੇ ਹਿਸਾਬ ਨਾਲ ਜਦੋਂ ਉਹਨਾਂ ਕੋਲ ਹੋਣਗੇ ਦੇ ਦੇਣਗੇ। ਚੱਲ ਮੈਂ ਜਾ ਕੇ ਗੱਲ ਕਰਦਾ, ਤੂੰ ਬੇਫਿਕਰ ਹੋ।
ਹੇ ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਆ ਕਿ ਮੈਨੂੰ ਭਰਾਵਾਂ ਵਰਗਾ ਦਿਓਰ ਦਿੱਤਾ। ਜਿਵੇਂ ਇਹ ਮੇਰੇ ਪਰਦੇ ਰੱਖਦਾ ਨਾ, ਵਾਹਿਗੁਰੂ ਤੂੰ ਇਸੇ ਗੱਲ ਤੇ ਪਰਦਾ ਪਾ ਕੇ ਰੱਖੀ ਕਿ ਮੇਰੀ ਸੱਸ ਨੂੰ ਕਦੇ ਪਤਾ ਨਾ ਲੱਗੇ ਕਿ ਬੰਟੂ ਨੇ ਮੇਰੇ ਬਾਪੂ ਨੂੰ ਪੈਸੇ ਦਿੱਤੇ ਆ, ਨਹੀਂ ਤਾਂ ਪਤਾ ਨਹੀਂ ਕੀ ਤੋਂ ਕੀ ਹੋ ਜੂ। ਪਰ ਸੱਚੇ ਪਾਤਸ਼ਾਹ, ਅਸੀਂ ਬੰਟੂ ਦੇ ਹਮੇਸ਼ਾ ਕਰਜ਼ਦਾਰ ਰਹਾਂਗੇ ਤੇ ਉਹਦਾ ਕਰਜ਼ਾ ਅਸੀਂ ਇਹੀ ਸੋਚਾਂਗੇ ਵੀ ਕਦੋਂ ਲਹਿ ਜੇ, ਕਦੋਂ ਲਹਿ ਜੇ। ਮੈਂ ਆਪਦੇ ਬਾਪੂ ਨੂੰ ਕਹੂੰਗੀ ਕਿ ਬਾਪੂ, ਮੇਰਾ ਦਿਓਰ ਤਾਂ ਮੇਰੇ ਭਰਾਵਾਂ ਤੋਂ ਵੀ ਵੱਧ ਕੇ ਆ, ਦੇਖ ਜਿਵੇਂ ਇਹਦੇ ਆਪਣੇ ਪਰਦੇ ਰੱਖਿਆ ਨਾ, ਇਹਦੀ ਪਾਈ ਪਾਈ ਚੁਕਾ ਦੀ ਤੂੰ ਵੀ ਪੰਜੀ ਪੰਜੀ ਜੋੜ ਕੇ। ਬਸ ਹੁਣ ਛੇਤੀ ਤੋਂ ਛੇਤੀ ਮੇਰੇ ਭਰਾ ਦਾ ਆਪਰੇਸ਼ਨ ਹੋ ਜੇ ਤੇ ਉਹ ਠੀਕ ਹੋ ਜੇ। ਹੁਣ ਮੈਂ ਤੇਰੇ ਮੂਹਰੇ ਬਸ ਇਹੀ ਅਰਦਾਸ ਕਰਦੀ ਆ ਵਾਹਿਗੁਰੂ।
ਇੱਥੇ ਬੈਠੀ ਆ ਮਾਂ।
ਤੇ ਅੰਦਰ ਲਾਈਟ ਵਗ ਗਈ ਸੀ, ਮੈਂ ਇੱਥੇ ਬੈਠ ਗਈ।
ਅੱਛਾ ਅੱਛਾ।
ਕਿੱਧਰੋਂ ਆਇਆ?
ਮੈਂ ਤਾਂ ਨਾ ਕੰਮ ਜਾ ਕਰਦਾ ਫਿਰਦਾ ਸੀਗਾ ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ, ਉਹ ਮੈਨੂੰ 40,000 ਰੁਪਏ ਨਾ ਅੰਦਰੋਂ ਮੀਤ ਨੂੰ ਕਹਿ ਫੜਾਊਗੀ।
40,000?
ਹਾਂ।
ਆ 10,000 ਤਾਂ ਤੂੰ ਪਹਿਲਾਂ ਲੈ ਕੇ ਗਿਆ।
ਉਹ ਮਾਂ 100 ਕੰਮ ਹੁੰਦੇ ਨੇ ਦੱਸ।
ਵੇ ਭਾਈ ਗੱਲ ਸੁਣ, ਨਾਲੇ ਤਾਂ ਉਧਰੋਂ ਕੋਠੀ ਦਾ ਬਿੱਡ ਲਾ ਲਿਆ ਹੈ, ਉਹ ਵੀ ਪਾਉਣੀ ਐ, ਪੈਸੇ ਤੂੰ ਹੀ ਖਰਚੀ ਜਾਂਦਾ।
ਹਾਂ ਹਾਂ। ਉਹ ਮਾਂ ਦੱਸ, ਤੈਨੂੰ ਲੱਗਦਾ ਵੀ ਤੇਰਾ ਪੁੱਤ ਤੂੰ ਹੀ ਪੈਸੇ ਖਰਚਦਾ ਹੋਊਗਾ? ਉਹ ਮੈਂ ਤਾਂ ਭੱਠੇ ਤੇ ਸਾਈ ਦੇਣ ਚੱਲਿਆ, ਇੱਟਾਂ ਸਟਾਉਣੀਆਂ ਨੇ, ਉੱਥੇ ਦੇਣੇ ਆ ਪੈਸੇ।
ਤੇ ਫਿਰ 40,000 ਤਾਂ ਨਹੀਂ ਦੇਵੇਂਗਾ ਸਾਈ? ਹੈਂ?
ਉਹ ਮਾਂ ਕੱਲਾ ਮੈਨੂੰ ਭੱਠੇ ਤੇ ਕੰਮ ਨਹੀਂ ਹੈਗਾ, 100 ਕੰਮ ਨੇ, ਮਿਸਤਰੀ ਕਰਨੇ, ਠੇਕੇ ਵਾਲੇ ਤੋਂ ਜਾਣਾ, ਦਿਹਾੜੀਏ ਲੇਬਰ, ਪੱਥਰ ਵਾਲੇ ਨਾਲ ਗੱਲ, ਕੱਲੇ ਇੱਟਾਂ ਨਾਲ ਕਿਹੜਾ ਸਰੂਗਾ, ਸੀਮੈਂਟ ਵਾਲੇ ਕੋਲ ਜਾ ਕੇ ਆਉਣਾ, ਬਰੇਤੀ ਲੈਣੀ ਆ, ਰੇਤਾ ਲੈਣਾ, ਬੱਜਰ 100 ਕੁਛ ਲੈਣਾ। ਸਾਰਿਆਂ ਨੂੰ ਕਿਹਾ ਮੈਂ ਕਹਿੰਦਾ 5-5 10-10 ਹਜ਼ਾਰ ਰੁਪਏ ਸਾਈ ਦੇ ਕੇ ਉੱਥੇ ਕਰਨ ਸਮਾਨ ਸਟਾਉਣ ਲੱਗ ਗਏ ਨੇ, ਉਦੋਂ ਬਾਅਦ ਹੌਲੀ ਹੌਲੀ ਦੇਈ ਚੱਲਾਂਗੇ ਪੈਸੇ।
ਚਲੋ ਉਹ ਤਾਂ ਗੱਲ ਠੀਕ ਹੈ, ਬਾਕੀ ਭਾਈ ਆ ਗਢੀਰਾ ਜਾਂ ਉਹਨਾਂ ਨੂੰ ਕਹਿ ਲੈ ਕੇ ਜਾਣਗੇ, ਇੱਥੇ ਖੜਾ ਕੇ ਕਾਇ ਦਿਨਾਂ ਦੇ ਆਪ ਔਖੇ ਹੋਈ ਜਾਂਦੇ ਆ।
ਓਹੋ, ਕਿਸੇ ਦਾ ਕਿਉਂ ਆ ਗੱਡੀ ਰਾ ਇਹ?
ਹੋਰ
ਆਪਣਾ ਇਹ।
ਆਪਣਾ?
ਹਾਂ।
ਆਪਣਾ ਕਿਵੇਂ ਬਣ ਗਿਆ ਇਹ?
ਉਹ ਮਾਂ ਮੇਰੇ ਦਿਮਾਗ ਚੋਂ ਨਿਕਲ ਗਈ ਗੱਲ, ਇਹ ਨਾ ਉਹਨੂੰ ਲੋੜ ਸੀ ਪੈਸਿਆਂ ਦੀ ਬੰਦੇ ਨੂੰ, ਤੇ ਅੱਧੇ ਰੇਟ 'ਚ ਮਿਲ ਗਿਆ। ਨਾਲੇ ਮੇਰੀ ਗੱਲ ਸੁਣ, ਹੁਣ ਜਦੋਂ ਕੋਠੀ ਦਾ ਪਾਵਾਂਗੇ ਲੈਂਟਰ, ਆਪ ਦਾ ਪਾਵਾਂਗੇ, ਕੋਈ ਕਿਰਾਇਆ ਨਹੀਂ ਦੇਣਾ ਪਊਗਾ।
ਹਾਂ,
ਨਾਲੇ ਇੱਥੇ ਨਾ ਕਿੰਨੇ ਕੰਮ ਚੱਲੀ ਜਾਂਦੇ ਆ, ਕਿਸੇ ਨੂੰ ਕਿਰਾਏ ਤੇ ਦੇ ਦਾਂਗੇ, ਵਧੀਆ ਚਾਰ ਪੈਸੇ ਆਇਆ ਕਰਨਗੇ।
ਤੇ ਤੂੰ ਤਾਂ ਮੈਨੂੰ ਦੱਸਿਆ ਨਹੀਂ ਵੀ ਇਹ ਆਪਣਾ, ਮੈਂ ਤਾਂ ਰੋਜ਼ ਉਹਨਾਂ ਨੂੰ ਗਾਲਾਂ ਦਿੰਦੀ ਆ ਡੁੱਬ ਜਾਣਿਆਂ ਨੂੰ ਵੀ ਭਾਈ ਆ ਥਾਂ ਰੋਕਤਾ ਇੱਥੇ ਸਾਡਾ।
ਓਹੋ, ਉਹ ਹੁਣ ਰਾਹ 'ਚ ਜਾਂਦੇ ਨੂੰ ਉਹਨੂੰ ਕਿਸੇ ਕੁਛ ਕਹਿ ਦੀ, ਉਹਨੇ ਵੀ ਵਿਚਾਰੇ ਨੇ ਪੜਦੇ ਨਾਲ ਦਿੱਤਾ।
ਹਾਂ
ਮੈਂ ਤਾਂ ਦੱਸੀ ਤਾਂ ਨਹੀਂ ਸੀ ਗੱਲ, ਇੱਕ ਤਾਂ ਮੇਰੇ ਦਿਮਾਗ 'ਚੋਂ ਐ ਨਿਕਲ ਗਈ। ਉਹ ਕਹਿੰਦਾ ਮੇਰੀ ਹੋ ਜਾਊਗੀ ਬੇਇੱਜ਼ਤੀ, ਕਹਿੰਦਾ ਪਹਿਲਾਂ ਕੰਮ ਵਧੀਆ ਚੱਲਦਾ ਹੁੰਦਾ ਸੀਗਾ, ਕਹਿੰਦਾ ਜੇ ਕੋਈ ਪੁੱਛੇ ਤਾਂ ਐਂ ਕਹਿ ਦਿਆ ਕਰ ਖੜਾਇਆ ਹੋਇਆ। ਮੈਂ ਸੋਨੂੰ ਵੀ ਐਂ ਕਹਿਤਾ, ਇਹ ਤਾਂ ਨਾ ਆਪਾਂ ਮੁੱਲ ਲੈ ਲਿਆ।
ਚਲੋ ਊਂ ਤਾਂ ਵਧੀਆ ਹੋਇਆ ਮੁੱਲ ਲੈ ਲਿਆ, ਪਰ ਇਹਦੇ ਵਿੱਚੋਂ ਕੋਈ ਬਚਤ ਬੁਚਤ ਹੁੰਦੀ ਵੀ ਹੈ?
ਵਾਧੂ ਬਚਤ ਹੁੰਦੀ ਹੈ। ਮੇਰੀ ਗੱਲ ਸੁਣ, ਜਦੋਂ ਕੋਠੀ ਪਊਗੀ ਇਹਦੇ ਬਥੇਰੇ ਕਿਰਾਇਆ ਦਿੰਦੇ ਆ ਲੋਕ।
ਹਾਂ ਅੱਛਾ,
ਹਾਂ, ਤਾਂ ਹੀ ਤਾਂ ਮੈਂ ਲੈ ਲਈ ਚੀਜ਼। ਨਾਲ ਇੱਕ ਗੱਲ ਮੈਂ ਹੋਰ ਕਹਿੰਦਾ ਸੀਗਾ, ਮੈਂ ਨਾ ਜਾਣਾ ਤਾਂ ਹੈਗਾ ਇੱਧਰ, ਟਾਈਮ ਤਾਂ ਮੈਨੂੰ ਲੱਗ ਜਾਊਗਾ, ਤੇ ਮੈਂ ਤੜਕੇ ਆਉਂਗਾ, ਰਾਤ ਘਰ ਨੂੰ ਘਰੇ ਨਹੀਂ ਆਉਂਦਾ ਹੈਗਾ।
ਕਿਉਂ, ਕੀ ਗੱਲ, ਕਿੱਥੇ ਜਾਣਾ?
ਉਹ ਮਾਂ ਆਪਣੇ ਨੇਬੇ ਕੇ ਨਹੀਂ ਹੈਗੇ, ਇਹਨਾਂ ਦੀ ਸਕੀਰੀ ਹੈ ਇੱਧਰ ਰਾਜਸਥਾਨ 'ਚ, ਉਧਰੋਂ ਨਾ ਮਾਰਬਲ ਬਾਹਲਾ ਵਧੀਆ ਮਿਲਦਾ।
ਹਾਂ,
ਕਹਿੰਦਾ ਤੂੰ ਦੇਖਿਆ, ਕਹਿੰਦਾ ਆਪਣੇ ਨਾਲੋਂ ਤਾਂ ਕਹਿੰਦਾ ਕਿਤੇ ਰੇਟ ਘੱਟ ਆ, ਨਾਲੇ ਇਹਨਾਂ ਨੇ ਵੀ ਕੋਠੀ ਦਾ ਕੰਮ ਤੋਰਨਾ, ਇੱਕੋ ਗੱਡੀ 'ਚ ਆ ਜਾਊਗਾ, ਨਾਲੇ ਤਾਂ ਕਿਰਾਇਆ ਇੰਨਾ ਨਹੀਂ ਲੱਗਣਾ ਹੈਗਾ। ਮੈਂ ਤਾਂ ਕਹਿੰਦਾ ਸੀਗਾ ਵੀ ਰਾਤ ਨੂੰ ਮੈਥੋਂ ਆਇਆ ਨਹੀਂ ਜਾਣਾ ਹੈਗਾ, ਤੜਕੇ ਆਵਾਂਗੇ।
ਕਿਰਾਇਆ ਕਿਉਂ ਨਹੀਂ ਲੱਗਣਾ? ਕਿਰਾਇਆ ਬਥੇਰਾ ਲੱਗੂਗਾ, ਐਵੇਂ ਹੀ ਲੱਗਦਾ ਸੋਨੂੰ।
ਉਹ ਇੱਕ ਵਾਰੀ ਪਤਾ ਤਾਂ ਕਰ ਲਈਏ, ਹੁਣ ਕੋਠੀਆਂ ਕਿਹੜਾ ਰੋਜ਼-ਰੋਜ਼ ਪੈਂਦੀਆਂ ਨੇ।
ਹਾਂ
ਜੇ ਉਧਰੋਂ ਸਮਾਨ ਵਧੀਆ ਲੱਗਿਆ, ਮਾਰਬਲ ਵਧੀਆ ਮਿਲਿਆ ਤਾਂ ਠੀਕ ਆ, ਨਹੀਂ ਫਿਰ ਇੱਥੋਂ ਤਾਂ ਕਿਤੋਂ ਲਈ ਲਊਂਗਾ, ਮੈਂ ਕਿਹੜਾ ਜਾਂਦੇ ਹੀ ਖਰੀਦ ਲਊਂਗਾ।
ਲੈ ਦੱਸ, ਹੁਣ ਤੂੰ ਰਾਤ ਲਾ ਕੇ ਆਵੇਂਗਾ, ਅਸੀਂ ਇੱਥੇ ਕੱਲੀਆਂ ਰਹਾਂਗੇ ਰਾਤ ਨੂੰ?
ਓਹੋ, ਕੁਛ ਨਹੀਂ ਹੁੰਦਾ ਹੈਗਾ, ਐਂ ਪਿੰਡ 'ਚ ਦੱਸ ਕੀ ਹੁੰਦਾ, ਜਿੰਦਾ ਲਿਓ ਲਾ।
ਹੋਣਾ ਤਾਂ ਕੀ ਹੈ ਭਾਈ, ਜਿੰਦਾ ਤਾਂ ਲਾ ਲਾਂਗੇ, ਪਰ ਭਾਈ ਫਿਰ ਮੈਨੂੰ ਤਾਂ ਫਿਕਰ ਜਿਹਾ ਲੱਗਦਾ ਜਦੋਂ ਤੂੰ ਜਾਣਾ। ਹਾਂ
ਓਹੋ, ਮੇਰਾ ਨੰਬਰ ਚੱਲਦਾ ਹੋਊਗਾ, ਨੇਬੇ ਕੇ ਨੰਬਰ ਵੀ ਹੈਗੇ ਆਪਣੇ, ਤੁਹਾਡੇ ਤੇਰੇ ਵਾਲੇ ਫੋਨ 'ਚ ਹੈਗੇ ਆ, ਕਦੋਂ ਮਰਜ਼ੀ ਫੋਨ ਲਾ ਲਈ।
ਚੱਲ ਠੀਕ ਹੈ।
ਹਾਂ।
ਨੰਬਰ ਉਹ ਵੀ ਲਿਖਾ ਜੀ, ਮੀਤ ਨੂੰ ਵੀ ਲਿਖਾ ਜੀ ਭਾਈ, ਕਈ ਵਾਰ ਮੈਨੂੰ ਤਾਂ ਨੰਬਰਾਂ ਦੀ ਸਿਆਣ ਨਹੀਂ ਰਹਿੰਦੀ।
ਉਹ ਮੈਂ ਸਾਰਾ ਇੰਤਜ਼ਾਮ ਕਰ, ਤੁਸੀਂ ਮੇਰੇ ਵਾਲੇ ਨੰਬਰ ਤੇ ਨੰਬਰ ਲਾਇਓ, ਮੈਂ ਪਾਵਰ ਬੈਂਕ ਨਾਲ ਲੈ ਕੇ ਜਾਊਂਗਾ, ਫੋਨ ਨਹੀਂ ਬੰਦ ਹੋਣ ਦਿੰਦਾ ਹੈਗਾ।
ਹਾਂ ਚੱਲ ਚੰਗਾ।
ਤੇ ਪੈਸੇ ਇੱਧਰ ਅਲਮਾਰੀ 'ਚ ਹੀ ਪਏ ਆ?
ਅਲਮਾਰੀ 'ਚ ਹੀ ਪਏ ਆ ਪੈਸੇ ਤਾਂ, ਚੱਕ ਲੈ।
ਚੱਲ ਮੈਂ ਕੱਢ ਲੈਣਾ ਜਾ ਕੇ ਫਿਰ।
ਮੈਨੂੰ ਤਾਂ ਮੁੰਡੇ ਦੀ ਸਮਝ ਨਹੀਂ ਆਉਂਦੀ, 10,000 ਪਹਿਲਾਂ ਲੈ ਗਿਆ, 40 ਆ ਕਿ ਹੁਣ ਦੇ ਦੇ, ਸਾਈ ਦੇਣੀ ਆ ਥੋੜੀ ਥੋੜੀ। ਭਾਈ ਉਹ ਤਾਂ ਚੱਲ ਅਗਲਿਆਂ ਨੂੰ ਜਦੋਂ ਸਮਾਨ ਸੱਲਾ ਲਿਆਂਦਾ ਉਦੋਂ ਥੋੜੇ ਥੋੜੇ ਦਿੱਤੇ ਜਾਂਦੇ, ਘਰੇ ਵੀ 4 ਰੁਪਏ ਚਾਹੀਦੇ ਆ। ਫਿਰ ਆ ਕਿ ਮੈਂ ਰਾਤ ਲਾ ਕੇ ਆਉਂਗਾ, ਦੱਸ ਹੈਂ, ਐਡੀ ਦੂਰੋਂ ਤਾਂ ਇਹ ਮਾਰਬਲ ਲਿਆਊਗਾ, ਲੈ ਨੇੜੇ ਤੇੜੇ ਮਿਲਦਾ ਨਹੀਂ? ਬਥੇਰੀਆਂ ਦੁਕਾਨਾਂ ਆਪਣੇ ਸ਼ਹਿਰ 'ਚ, ਪਰ ਇਹ ਕਿਹੜਾ ਗੱਲ ਮੰਨਦਾ। ਮੀਤ ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆ ਤੂੰ ਹੀ ਸਮਾ ਲਈ, ਇੰਨਾ ਗੂੜਾ ਜਿਹਾ ਮੇਰੇ ਕੀ ਚੰਗਾ ਲੱਗੂ।
ਹਾਂ ਮਾਂ। ਕੋਈ ਨੀ ਮਾਂ, ਜੇ ਤੈਨੂੰ ਹਰੀ ਸਲਵਾਰ ਦਾ ਵਹਿਮ ਆ ਨਾ, ਇਹਦੇ ਨਾਲ ਕਰੀਮ ਕਲਰ ਸਲਵਾਰ ਚੱਲ ਜੂ ਤੇ ਚੁੰਨੀ ਵੀ ਉਹੀ ਜਿਹੀ ਲਈ। ਤੇ ਨਾਲੇ ਮੈਨੂੰ ਸਮਝ ਨਹੀਂ ਆਉਂਦੀ ਮਾਂ, ਅੱਜ ਫੇਰ ਤੂੰ ਕੱਢ ਕੇ ਬਹਿ ਗਈ ਇਹ ਲੀੜੇ 'ਚ।
ਨਹੀਂ ਐਂ ਕੱਢੇ ਐ, ਮੈਂ ਆਖਿਆ ਸੂਟ ਜਿਹਾ ਫੜਾ ਦੇ ਪਰਾਂ ਉਹਨੂੰ, ਸਮਾ ਲੂਗੀ।
ਚੱਲ ਕੋਈ ਨੀ ਫਿਰ ਮਾਰਾਂ ਬਾਜ।
ਤੇ ਤੇਰਾ ਸੂਟ?
ਮੇਰਾ ਤਾਂ ਮੈਂ ਅਲਮਾਰੀ 'ਚ ਰੱਖਤਾ।
ਅੱਛਾ ਬੁਲਾ ਲਾ।
ਹਾਂ। ਗਗਨ ਭੈਣੇ,
ਦੇਖ ਲੈ
ਭੈਣੇ ਗਗਨ ਗੱਲ ਸੁਣ ਲੈ।
ਸੁਣਦੀ ਐ ਗੱਲ, ਮਸੀ ਆਕੜ ਰੱਖਦੀ ਐ।
ਆਉਣੀ ਆ।
ਮਾਂ ਪਹਿਲੇ ਬੋਲ ਚ ਰਹਾ ਕੇ ਇਹਨੇ ਕਦੇ ਸੁਣੀ ਨਹੀਂ।
ਨਾ ਕੀ ਕਰੀ ਜਾਂਦੀ ਸੀ, ਇੰਨੀਆਂ ਆਵਾਜ਼ਾਂ ਮਾਰ ਲਈਆਂ ਤੈਨੂੰ?
ਕੀ ਹੋ ਗਿਆ ਮਾਂ? ਮਾਂ ਦੁੱਧ ਨੂੰ ਉਬਾਲਾ ਦੇਣ ਲੱਗ ਗਈ ਸੀ, ਮੈਂ ਕਿਹਾ ਚੱਲ ਢੱਕ ਕੇ ਵਗ ਜਾਂਦੀ ਆ, ਮੈਂ ਗੈਸ ਬੰਦ ਕਰਨ ਲੱਗ ਗਈ ਸੀ।
ਐਂ ਕਰ ਲੈ ਫੜ, ਆਈ ਦੀ ਭਰਜਾਈ ਲੈ ਕੇ ਆਈ ਸੀ ਤੇਰੇ ਵਾਸਤੇ, ਸਮਾ ਲਈ ਤੂੰ।
ਮਾਂ ਮੈਨੂੰ ਕੀ ਲੋੜ ਸੀ, ਨਾਲੇ ਕੋਈ ਤਿੱਥ ਤਿਉਹਾਰ ਨਹੀਂ, ਬਿਨਾਂ ਤਿੱਥ ਤਿਉਹਾਰ ਤੋਂ ਕਾਹਤੋਂ ਭਾਬੀ ਨੇ ਪੈਸੇ ਲਾਤੇ?
ਨਾ ਨਾ, ਉਹ ਤਾਂ ਮੇਰੇ ਭਤੀਜਾ ਨਹੀਂ ਹੋਇਆ ਸੀ, ਉਹਦੀ ਖੁਸ਼ੀ 'ਚ ਲੈ ਕੇ ਆਏ ਕੱਪੜੇ। ਨਾਲੇ ਇੱਕ ਸੂਟ ਤੇਰਾ ਲਿਆਏ, ਇੱਕ ਮੇਰਾ, ਇੱਕ ਮਾਂ ਦਾ, ਤੇ ਨਾਲੇ ਸੋਨੇ ਦੀਆਂ ਚੂੜੀਆਂ ਦੇ ਗਏ।
ਚੱਲ ਵਧੀਆ, ਸੋਹਣੀ ਗੱਲ ਆ। ਮਾਂ ਮੈਂ ਤਾਂ ਐਂ ਕਹਿੰਦੀ ਆ, ਕੋਈ ਤਿੱਥ ਤਿਉਹਾਰ ਆ ਜਾਂਦੇ ਮੈਂ ਉਦੋਂ ਸਮਾ ਲੂੰਗੀ, ਹੁਣੇ ਕੀ ਕਰਨੇ ਆ ਮੈਂ ਸੂਟ ਸਮਾ ਕੇ, ਮੇਰੇ ਕੋਲ ਘਰੇ ਬਹੁਤ ਸੂਟ ਆ।
ਜਦੋਂ ਇਹਦੇ ਪੇਕੇ ਲਿਆਏ ਆ ਨਾ, ਤੂੰ ਸਮਾ ਲੈ। ਆਹੋ ਉਹ ਤਾਂ ਪਤਾ ਹੀ ਆ ਭਾਈ, ਬਾਹਰ ਤਿਉਹਾਰ ਨੂੰ ਤੇਰੇ ਪੇਕੇ ਲਿਆਉਂਦੇ ਆ, ਉਹ ਵੀ ਪਾਉਣ ਵਾਲਾ ਨਹੀਂ ਹੁੰਦਾ।
ਮਾਂ ਫਿਰ ਉਹ ਕੀ ਕਰੇ, ਇੱਕ ਤਾਂ ਬਾਪੂ ਆ ਵਿਚਾਰਾ ਇਕੱਲਾ ਕੰਮ ਕਰਨਾ, ਇੱਕ ਤੈਨੂੰ ਪਤਾ ਵੀ 2 ਕਿੱਲੇ ਜ਼ਮੀਨ ਦੇ ਆ, ਉਹ ਵੀ ਬਾਅਦ ਚ ਹੀ ਉਹ ਹੋ ਜਾਂਦਾ, ਆੜਤੀਏ ਦੇ ਮਸਾਂ ਪੂਰੇ ਕਰਦਾ ਬਾਪੂ ਆਏ ਸਾਲ। ਪਤਾ ਕੀ ਆ, ਬਸ ਕੁੜੀਆਂ ਦਾ ਕਰਕੇ ਨਾ ਘਰੇ ਖਰਚੇ ਬਾਹਲਾ ਹੋ ਜਾਂਦਾ, ਕਿਤੇ ਕਿਸੇ ਦਾ ਜਾਪਾ ਆ ਗਿਆ, ਕਿਸੇ ਦਾ ਕੋਈ ਤਿੱਥ ਤਿਉਹਾਰ ਆ ਗਿਆ, ਕਿਸੇ ਦਾ ਕੁਛ ਆ ਗਿਆ, ਬਾਪੂ ਇਕੱਲਾ ਵੀ ਕੀ ਕਰੇ, ਛੋਟਾ ਹਜੇ ਨਾਲੇ ਹਜੇ ਨਿਆਣਾ ਗਾ।
ਸੁਣ ਲੈ ਭਾਈ, ਜਿਹੜਾ ਹੱਕ ਬਣਦਾ ਉਹ ਤਾਂ ਮਾਂ ਪਿਓ ਕਰਦਾ ਹੀ ਹੈ ਪੂਰਾ, ਚਾਹੇ ਗਰੀਬ ਹੈ ਚਾਹੇ ਅਮੀਰ ਹੈ।
ਕੋਈ ਨਾ ਮਾਂ, ਉਹ ਤਾਂ ਮੈਂ ਐਤਕੀ ਨਾ ਕਹਿਤਾ ਸੀ, ਮੈਂ ਕਿਹਾ ਬਾਪੂ ਜੇ ਕੱਪੜੇ ਖਰੀਦਣੇ ਹੁੰਦੇ ਥੋੜੇ ਜਿਹੇ ਮਹਿੰਗੇ ਲੈ ਲਿਆ ਕਰੋ, ਮੇਰੀ ਦਰਾਣੀ ਮੈਂ ਕਿਹਾ ਮਹਿੰਗੇ ਸੂਟ ਪਾਉਂਦੀ ਹੈਗੀ, ਉਹ ਸਸਤੇ ਲੈ ਲੈਂਦੇ ਸੀ।
ਹਾਂ
ਮੈਂ ਤਾਂਹੀਓ ਉਹਨਾਂ ਨੂੰ ਕਿਹਾ ਭਈ ਤਿੱਥ ਤਿਉਹਾਰ ਤੇ ਮੈਂ ਕਿਹਾ ਹਰੇਕ ਤੇ ਨਾ ਕੱਪੜੇ ਜਿਹੇ ਨਾ ਚੱਕ ਕੇ ਲਿਆਇਆ ਕਰੋ।
ਆਹੋ ਉਹ ਤਾਂ ਪਤਾ ਹੀ ਹੈ। ਚੱਲ ਭਾਈ ਸਾਨੂੰ ਤਾਂ ਐਡੀ ਆਸ ਵੀ ਨਹੀਂ ਉਹਨਾਂ ਤੱਕ,
ਚੱਲ ਕੋਈ ਨਹੀਂ, ਸਮਾ ਲਈ ਫਿਰ, ਸਮਾਉਣ ਵਾਲਾ ਸੂਟ ਆ ਵਧੀਆ।
ਹਾਂ ਫਿਰ ਇਹ ਮਾਂ ਰੱਖ ਲੂਗੀ, ਜਦੋਂ ਗਈਆਂ ਦਰਜੀ ਤੋਂ ਉਦੋਂ ਮੈਂ ਮੇਚੇ ਵਾਲਾ ਸੂਟ ਦੇ ਦੂੰਗੀ।
ਤੇਰੇ ਸੂਟ ਦੇ ਨਾਲ ਹੀ ਫੜਾ ਆਵਾਂਗੇ।
ਹਾਂ ਹਾਂ, ਉੱਥੇ ਇਕੱਠੀਆਂ ਦੀ ਫੜਾਵਾਂਗੇ ਤਿੰਨਾਂ ਦੇ।
ਹਾਂ, ਨਾਲੇ ਗੱਲ ਸੁਣ, 24 ਘੰਟੇ ਐ ਮੂੰਹ ਜਿਹਾ ਫਲਾਈ ਬੈਠੀ ਐ, ਉਹਦੇ ਮਾੜਾ ਜਿਹਾ ਤੈਨੂੰ ਕੁਛ ਕਹਿ ਤਾ ਤੇ ਹੁਣ ਤੂੰ ਇਹ ਗੁੱਸਾ ਹੀ ਨਹੀਂ ਛੱਡਦੀ।
ਮਾਂ ਉਹ ਗੱਲ ਦਾ ਗੁੱਸਾ ਨਹੀਂ ਕਰਦੀ ਮੈਂ। ਕੱਲ ਨਾ ਮੇਰੇ ਛੋਟੇ ਭਰਾ ਦਾ ਆਪਰੇਸ਼ਨ ਹੋਇਆ, ਮੇਰੇ ਬਾਪੂ ਦਾ ਫੋਨ ਆਇਆ ਸੀ, ਮੈਂ ਤਾਂ ਉਹਦੇ ਕਰਕੇ ਉਦਾਸ ਸੀ, ਪਰ ਵਾਹਿਗੁਰੂ ਨੇ ਸਾਡੀ ਵਧੀਆ ਸੁਣ ਲਈ, ਵਧੀਆ ਠੀਕ ਹੋ ਗਿਆ ਆਪਰੇਸ਼ਨ ਤੇ ਮੁੰਡਾ ਵੀ ਠੀਕ ਆ ਹੁਣ।
ਕਿਉਂ, ਕਾਹਦਾ ਆਪਰੇਸ਼ਨ ਹੋਇਆ?
ਹਾਂ,
ਮਾਂ ਉਹਦੇ ਨਾ ਪੈਂਟਸ ਦੀ ਨਾੜ ਜੀ ਉੱਠ ਖੜੀ ਸੀਗੀ, ਹੁਣ ਤਾਂ ਠੀਕ ਆ।
ਤੇ ਤੂੰ ਸਾਨੂੰ ਦੱਸਿਆ ਦੁੱਸਿਆ ਨਹੀਂ।
ਲੈ
ਅੰਮਾ ਕੱਲ ਨਾ ਹੱਥ ਨੇ ਜੇ ਫੋਨ ਆਇਆ ਸੀਗਾ, ਉਦੋਂ ਸਾਡੇ ਪਿੰਡ ਦੇ ਮੈਂਬਰ ਨੇ ਉਹਨੂੰ ਦਾਖਲ ਕਰਾਤਾ ਸੀਗਾ। ਉਹ ਕਹਿੰਦਾ ਚੱਲ ਭਾਈ ਵਧੀਆ ਆਪਰੇਸ਼ਨ ਹੋ ਗਿਆ, ਕਹਿੰਦੇ ਕੁੜੀਏ ਉਹਦੀ ਤੇਰੇ ਨਾਲ ਦੀ ਨਾਲ ਫੋਨ ਕਰ ਲਾਂਗੇ। ਮੁੜ ਕੇ ਉਹਨਾਂ ਦਾ ਫੋਨ ਰਾਤ ਨੂੰ ਹਨੇਰੇ ਆਇਆ ਸੀ। ਮੈਂ ਕਿਹਾ ਤੁਸੀਂ ਬਾਹਰ ਡਾ ਕੇ ਪੈ ਗਈਆਂ, ਬੰਟੂ ਵੀ ਹੈ ਨਹੀਂ ਸੀ ਘਰੇ, ਫਿਰ ਮੈਂ ਵੀ ਸਵਾਦ ਦਾ ਅੰਦਰੋਂ ਕੁੰਡਾ ਲਾ ਲਿਆ ਸੀ, ਫਿਰ ਮੈਂ ਵੀ ਪੈ ਗਈ ਸੀ ਚੁੱਪ ਕਰਕੇ।
ਚੱਲ ਭਾਈ ਵਧੀਆ ਹੋਇਆ, ਠੀਕ ਹੋ ਗਿਆ ਆਪਰੇਸ਼ਨ।
ਨਾ ਉਹ ਠੀਕ ਆ ਤੇਰਾ ਭਰਾ?
ਹਾਂ
ਚੱਲ ਵਧੀਆ ਠੀਕ ਠਾਕ ਆ।
ਹਾਂ ਭੈਣੇ ਠੀਕ ਆ। ਮੈਂ ਐਂ ਕਹਿੰਦੀ ਸੀ ਮਾਂ, ਜਾਂ ਤਾਂ ਤੂੰ ਮੇਰੇ ਨਾਲ ਚੱਲ ਵੜੀ ਹਨਾ, ਤੇ ਜਾਂ ਮੈਂ ਮਨਜੀਤ ਭੈਣ ਨੂੰ ਲੈ ਜੂ, ਮੈਂ ਜਾਇਆ ਨਾ ਆਉਂਗੀ, 2-3 ਦਿਨਾਂ 'ਚ ਪਤਾ ਲੈ ਆਉਂਗੀ ਛੋਟੇ ਦਾ।
ਚੱਲ
ਅੱਛਾ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਮਨਜੀਤ ਭੈਣ ਨੂੰ ਲੈ ਜਾਓ, ਤੈਨੂੰ ਮਨਜੀਤ ਨੇੜੇ ਆ ਕਿ ਅਸੀਂ ਨੇੜੇ ਆ?
ਮਾਂ ਕਈ ਵਾਰ ਐਂ ਹੁੰਦਾ ਵੀ ਜੇ ਤੁਹਾਨੂੰ ਕੋਈ ਕੰਮ ਹੋਇਆ ਤੁਸੀਂ ਰਹਿਣ ਦਿਓ, ਫਿਰ ਮੈਂ ਉਹਨੂੰ ਲੈ ਜੂੰਗੀ ਜੇ।
ਹਾਂ ਹਾਂ ਹਾਂ, ਸਮਾਰ ਕੇ ਸਾਡੀ ਨੱਕ ਵੜਾ ਦੇ ਰਿਸ਼ਤੇਦਾਰਾਂ 'ਚ, ਅਗਲੇ ਕਹਿਣਗੇ ਘਰ ਦੇ ਕੋਈ ਆਇਆ ਨਹੀਂ, ਬਗਾਨੀ ਨੂੰ ਨਾਲ ਲੈ ਕੇ ਆਈ ਐ। ਤੈਨੂੰ ਜਵਾਬ ਦਿੱਤਾ ਮੈਂ ਕਿ ਤੇਰੇ ਨਾਲ ਜਾਂਦੀ ਨਹੀਂ ਮੈਂ?
ਮਾਂ ਅੱਗੇ ਉਦੋਂ ਜਦੋਂ ਛੋਟੀ ਭੈਣ ਕੋਲੇ ਮੁੰਡਾ ਹੋ ਕੇ ਮੁੱਕ ਗਿਆ ਸੀ ਨਾ, ਉਦੋਂ ਤੁਸੀਂ ਮੈਨੂੰ ਐਂ ਕਹਿਤਾ ਸੀਗਾ ਵੀ ਉਹਦੇ ਸਹੁਰਿਆਂ ਨੇ ਪਤਾ ਲੈ ਲਿਆ, ਸਾਰੇ ਰਿਸ਼ਤੇਦਾਰ ਆ ਗਏ, ਵੀ ਸਾਡੇ ਜਾਣ ਨਾਲ ਕਿਹੜਾ ਉਹਦਾ ਮੁੰਡਾ ਜਿਉਂਦਾ ਹੋ ਜਾਊਗਾ। ਉਦੋਂ ਫਿਰ ਮੈਂ ਭੈਣ ਨੂੰ ਲੈ ਗਈ ਸੀ, ਤਾਂਹੀਓ ਮੈਂ ਕਿਹਾ ਚੱਲ ਹੁਣ ਤਾਂ ਛੋਟੀ ਗੱਲ ਸੀਗੀ, ਪਰ ਸਾਡੇ ਲਈ ਤਾਂ ਬਹੁਤ ਵੱਡੀ ਗੱਲ ਆ ਵੀ ਮੇਰੇ ਭਰਾ ਦਾ ਆਪਰੇਸ਼ਨ ਹੋਇਆਗਾ।
ਨਹੀਂ ਚੱਲ ਉਹ ਤਾਂ ਸਾਨੂੰ ਵੀ ਦੁੱਖ ਹੈਗਾ ਹੀ ਆ ਮਾਂ ਉਸ ਗੱਲ ਦਾ ਤਾਂ।
ਦੇਖ ਲੈ। ਹਾਂ
ਹੁਣ ਚੱਲ ਇਹਦੇ ਭਰਾ ਦਾ ਆਪਰੇਸ਼ਨ ਹੋਇਆ, ਆਪਾਂ ਨੂੰ ਆਇਆ ਵੀ ਚੱਲ ਕਾਹਨੂੰ ਵਿਚਾਰੇ ਨੂੰ ਐਡਾ ਵੱਡਾ ਰੋਗ ਲੱਗ ਗਿਆ ਹਨਾ ਛੋਟੀ ਜਿਹੀ ਉਮਰ 'ਚ, ਮੁੜ ਕੇ ਇਹ ਆਪਰੇਸ਼ਨਾਂ ਦੇ ਦੁੱਖ ਤਾਂ ਨਾ ਸਾਰੀ ਉਮਰ ਹੀ ਰਹਿੰਦੇ ਆ।
ਚੱਲ ਭਾਈ ਕੋਈ ਗੱਲ ਨਹੀਂ, ਤੇਰੇ ਮੈਂ ਨਾਲ ਚੱਲੂੰਗੀ, ਪਤਾ ਲੈ ਆਉਂਗੀ।
ਠੀਕ ਆ ਮਾਂ।
ਹਾਂ
ਮੈਂ ਐਂ ਕਹਿੰਦੀ ਸੀ ਮਾਂ ਵੀ ਹੁਣ ਮੈਂ ਉੱਧਰ ਬਾੜੀ 'ਚ ਤਾਂ ਹਨਾ ਬੀਜਤਾ ਸੀਗੇ, ਬੀਜ ਸਾਰਾ ਕੁਝ ਹੋ ਗਿਆ, ਵੀ ਅੱਜ ਨਾ ਮੇਰਾ ਜੀ ਜਾ ਨਹੀਂ ਕਰਦਾ ਬਾੜੇ 'ਚ ਜਾਣ ਨੂੰ, ਮੈਂ ਮੱਝਾਂ ਨਵਾ ਲੈਂਦੀ ਹੈਗੀ।
ਚੱਲ ਚੰਗਾ, ਨਵਾ ਦੇ ਮੱਝਾਂ, ਗੋਹਾ ਤਾਂ ਸਿੱਟਦੀ।
ਠੀਕ ਆ ਮਾਂ। ਹਾਂ ਮਾਂ ਇੱਧਰ ਤਾਂ ਸਾਰਾ ਪਸ਼ੂਆਂ ਦਾ ਤਾਂ ਮੈਂ ਕਰੂੰਗੀ, ਉੱਧਰ ਬਾੜੀ 'ਚ ਕਹਿੰਦੀ ਸੀ ਮੈਂ ਵੀ ਉੱਧਰ ਨਹੀਂ ਜਾਂਦੀ।
ਹਾਂ ਚੱਲ ਕੋਈ ਨਾ, ਉਧਰ ਜਾ ਆਉਂਗੀ ਮੈਂ, ਜਾ ਤੂੰ। ਜੇ ਅੱਜ ਨਾ ਮੇਰਾ ਨਾ ਟਾਈਮ ਲੱਗਿਆ, ਕੱਲ ਨੂੰ ਵਗ ਜੀ ਫਿਰ ਤੂੰ। ਲੈ ਕੁੜੇ, ਇਹਨੇ ਦੱਸਿਆ ਹੀ ਨਹੀਂ ਵੀ ਮੇਰੇ ਭਰਾ ਦਾ ਆਪਰੇਸ਼ਨ ਹੋਇਆ।
ਉਹੀ ਤਾਂ ਗੱਲ ਆ, ਤਾਂ ਹੀ ਫਿਰ ਮੈਂ ਤਾਂ ਕਹਿਤਾ ਸੀ ਮਾਂ ਤੂੰ ਸਾਨੂੰ ਜਮੇ ਨਹੀਂ ਦੱਸਿਆ ਦੁੱਸਿਆ ਹੈਗਾ।
ਹਾਂ ਹਾਂ
ਤੇ ਨਾ ਮਾਂ ਨਾਲੇ ਮੋੜ ਕੇ ਕਹਿੰਦੀ ਆ ਕਿ ਮਨਜੀਤ ਨੂੰ ਲੈ ਜਾਓ, ਇਹਨੂੰ ਆਏ ਨਹੀਂ ਪਤਾ ਲੱਗਦਾ ਮਨਜੀਤ ਪਿੱਛੇ ਤੇਰੇ ਇੰਨੇ ਛਿੱਤਰ ਪਏ ਆ, ਤੂੰ ਫੇਰ ਉਹਦਾ ਨਾਂ ਲਈ ਜਾਂਦੀ ਆ।
ਹਾਂ ਆ ਕਿ ਉਦੋਂ ਆਪਣੇ ਕੀ ਹੋ ਗਿਆ ਸੀ ਪਤਾ ਨਹੀਂ, ਮੈਂ ਬਿਮਾਰ ਸੀ ਹਨਾ, ਮੈਂ ਬਿਮਾਰ ਸੀ ਉਦੋਂ।
ਹਾਂ ਹਾਂ, ਤੂੰ ਬਿਮਾਰ ਸੀ ਕਿ ਨਹੀਂ ਜਾਇਆ ਗਿਆ ਸੀ?
ਹਾਂ ਮੈਂ ਉਦੋਂ ਤਾਂ ਹੀ ਕਹਤਾ ਮੈਂ।
ਚੱਲ
ਅੱਛਾ ਮੁੜ ਕੇ ਜਦੋਂ ਮੈਂ ਇਹਨੂੰ ਕਿਹਾ, ਚੱਲ ਕਹਿੰਦੀ ਫੇਰ ਚੱਲਾਂਗੇ, ਫੇਰ ਭਾਈ ਜਦੋਂ ਇਹ ਨੀ ਲਾ ਕੇ ਮੂਹਰੇ ਆ ਕੇ ਤੁਰੀ ਤੇ ਫਿਰ ਮੈਂ ਜਾਂਦੀ ਚ ਕੱਲੀ ਸੋਹਣੀ ਲੱਗਦੀ ਸੀ ਉੱਥੇ। ਹੈਂ ਹਾਂ ਗੱਲਾਂ ਦੇਖ ਕਰਦੀ ਐ।
ਚੱਲ ਮਾਂ ਇਹ ਵੀ ਮੂੰਹ ਜ਼ਿਆਦਾ ਮੋਟਾ ਕਰ ਲੈਂਦੀ ਆ, ਫਿਰ ਆਪਾਂ ਵੀ ਕੀ ਕਰਗੇ, ਮਾੜੀਆਂ ਤਾਂ ਆਪਾਂ ਵੱਜਣਾ।
ਉਹ ਮੈਨੂੰ ਤਾਂ ਹੁਣ ਐ ਫਿਕਰ ਲੱਗਿਆ ਪਿਆ ਬੰਟੂ ਨਹੀਂ ਆਇਆ ਹਜੇ ਤੱਕ।
ਚੱਲ ਕੋਈ ਨੀ ਮਾਂ ਆ ਜਾਊਗਾ।
ਹਾਂ ਆ ਜਾਊਗਾ ਕੀ, ਉਹ ਤਾਂ ਕਹਿੰਦਾ ਸੀ ਮਾਂ ਤੜਕੇ ਹੀ ਆ ਜਾਂਗੇ।
ਬੰਟੂ ਵੀ ਆ ਜੂਗਾ।
ਤੂੰ ਉਹ ਜਿਹੜਾ ਮੁੰਡੇ ਦਾ ਉਹ ਨੈਬੇ ਨੂਬੇ ਦਾ ਫੋਨ ਲਾ ਕੇ ਦੇ ਕੇ ਆਇਆ ਸੀ, ਫੋਨ ਤਾਂ ਲਾ ਕੇ ਦੇਖ ਲੈ, ਮੈਨੂੰ ਤਾਂ ਪੁੱਤੜੇ ਦਾ ਉਹ ਲਾਉਣਾ ਨਹੀਂ ਆਉਂਦਾ।
ਫੋਨ ਲਾ ਕੇ ਤੈਨੂੰ ਹੀ ਲਾ ਕੇ ਦੇ ਦਿੰਨੀ ਆ, ਜੇ ਮੈਂ ਬੋਲੂੰਗੀ ਨਾ ਫਿਰ ਇਹਨੇ ਗੁੱਸਾ ਕਰਨਾ, ਕਹੂਗਾ ਮੇਰੇ ਮਗਰ ਫੋਨ ਕਰੀ ਜਾਂਦੀ ਆ। ਮੈਂ ਤੈਨੂੰ ਖੜ ਜਾ,
ਜੇ ਚੱਕੂਗਾ ਫੇਰ ਹੀ ਐ ਕੀ ਇਹ ਕਈ ਵਾਰ ਬੰਦ ਬੁੰਦ ਨਾ ਹੋ ਗਿਆ ਹੋਵੇ। ਦੇਖੀ ਜਾਂਦੀ ਹੈ ਘੰਟੀ।
ਘੰਟੀ ਤਾਂ ਜਾਈ ਜਾਂਦੀ ਆ ਨਾ, ਚੱਕਿਆ ਨੀ ਫੋਨ।
ਆਏ ਆ, ਨਾਲੇ ਮੈਂ ਇਹਨੂੰ ਕਹਿ ਕੇ ਭੇਜਿਆ ਭਾਈ ਫੋਨ ਕਰ ਲਈ, ਫੋਨ ਕਰ ਲਈ। ਹੁਣ ਮੈਨੂੰ ਰਾਤ ਨਹੀਂ ਨੀਂਦ ਆਈ ਸਾਰੀ ਰਾਤ। ਚੱਲ ਚੰਗਾ ਸਾਂਭ ਦੇ, ਚੱਲ ਆ ਜਾ, ਦੇਖਾਂ ਫਿਰ।
ਚੱਲ ਸਾਂਭ ਦਿੰਦੀ ਆ ਮੈਂ ਤਾਂ ਕੱਪੜੇ, ਚੱਲ।
ਆ ਜਾ, ਇਹ ਤੋਂ ਤਾਂ ਗੱਲ ਤੇਰਵੀਂ ਕਰਾ ਲਓ ਜਦੋਂ 24 ਘੰਟੇ।